ਮੈਂ ਉਸ bakery ਤੋਂ ਘਰੇ ਕੇਕ ਲੈ ਕੇ ਆਂਦਾ ਰਿਹਾ, ਮੈਂ ਉਸ ਕੇਕ ਦਾ ਭੋਗ ਆਪਣੇ ਦੇਵ ਭਗਵਾਨ ਨੂੰ ਵੀ ਲਾਉਂਦਾ ਰਿਹਾ ਘਰੇ। ਉਹ ਜਿਹੜਾ ਮੇਰਾ ਮੇਰੀ ਭਾਵਨਾ ਨਾਲ ਖਿਲਵਾੜ ਹੋਇਆ, ਉਹ ਕੌਣ ਠੀਕ ਕਰੇਗਾ? ਪਰ ਇੱਕ ਵੀਡੀਓ ਵਾਇਰਲ ਕੀਤੀ ਕਿਸੇ ਦੇ ਪੜੋਸੀ ਨੇ ਵੀ ਇਸ bakery 'ਚ ਅੰਡਿਆਂ ਦਾ ਵੀ ਪ੍ਰਯੋਗ ਕੀਤਾ ਜਾਂਦਾ। ਉਹ ਭਾਵਨਾ ਕਿੱਥੇ ਗਈਆਂ?
ਸਿੰਧੀ bakery ਵਰਗਿਆਂ ਤੋਂ ਖਾਸ ਕਰਕੇ ਜਿਹੜੇ ਅੰਡੇ ਦਾ ਪ੍ਰਯੋਗ ਕਰਕੇ ਬਾਅਦ 'ਚ ਕਹਿੰਦੇ ਸੀ ਸੌ ਪਰਸੈਂਟ ਐਗਲੈਸ ਵੇਚਦੇ ਆ, ਇਹਨਾਂ ਲੋਕਾਂ ਤੋਂ ਕੇਕ ਖਰੀਦਣ ਦੀ ਬਜਾਏ ਤੁਸੀਂ ਮੱਖਣ ਮਿਸ਼ਰੀ ਦਾ ਭੋਗ ਲਗਾਓ।
ਅੱਜ ਵੀ ਕਈ ਐਸੇ ਬਜ਼ੁਰਗ ਨੇ ਜਿਹੜੇ ਦੇਵੀ ਦੇਵਤਿਆਂ ਨੂੰ ਘਰੇ ਜਾਂ ਮੰਦਰ ਭੋਗ ਲਾਣਗੇ, ਆਪਣੇ ਘਰੋਂ ਚੀਜ਼ ਬਣੀ ਦਾ ਭੋਗ ਲਾਣਗੇ, ਬਾਹਰ ਇਸ ਦੀ ਚੀਜ਼ ਦਾ ਭੋਗ ਨਹੀਂ ਲਾਉਂਦੇ।
ਬਈ ਇਹਨਾਂ ਤੇ ਨਾ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਨੱਥ ਪਾਈ ਜਾਵੇ ਕਿ ਹਿੰਦੂਆਂ ਦੀ ਆਸਥਾ ਨਾਲ ਨਾ ਖੇਡਣ। ਵਿਸ਼ਵਾਸਘਾਤ, ਜਿੱਦਾਂ ਕਿ ਪਿੱਛੇ ਸਿੰਧੀ bakery, ਉਹ ਸਾਡੇ ਹਿੰਦੂਆਂ ਦੀ ਆਸਥਾ ਨਾਲ ਵਿਸ਼ਵਾਸਘਾਤ ਕੀਤਾ ਗਿਆ।
ਤੇ ਸਾਫ਼ ਜ਼ਾਹਿਰ ਹੁੰਦਾ ਕਿ ਲਾਲਚ ਦੇ ਕਰਕੇ ਆਪ ਦੇ ਕਿਸੇ ਵੀ ਹੱਦ ਤੋਂ ਪਾਰ ਜਾਣ ਦਾ ਇਹ bakery ਦੇ ਮਾਲਕਾਂ ਨੇ ਕੰਮ ਕੀਤਾ।
ਲੋਕ ਬੜੇ ਚਾਵਾਂ ਦੇ ਨਾਲ ਲੈ ਕੇ ਜਾਂਦੇ ਨੇ ਕੇਕ, ਪਰ ਉਹਨਾਂ ਨੂੰ ਇਹੀ ਨਹੀਂ ਪਤਾ ਹੁੰਦਾ ਵੀ ਅਸੀਂ ਕਾਨ੍ਹਾ ਜੀ ਨੂੰ ਭੋਗ ਲਵਾ ਕਿਸ ਚੀਜ਼ ਦਾ ਰਹੇ ਹਾਂ।
ਮੈਂ ਫਿਰ ਗੱਲ ਉਹੀ ਕਹਿ ਰਿਹਾ ਨਾ, ਜਿਹੜਾ ਕੇਕ ਬਾਹਰੋਂ ਆ ਬਣ ਕੇ ਆ ਰਿਹਾ, ਉਹਦੀ ਕੀ ਗਰੰਟੀ ਹੈ ਉਹ 'ਚ ਅੰਡੇ ਨਹੀਂ ਹੋਣਗੇ?
ਤੇ ਤੁਸੀਂ ਮੈਨੂੰ ਨੋਨ ਵੈਜੀਟੇਬਲ ਦੇ ਰਹੇ ਹੋ, ਮੈਂ ਠਾਕੁਰ ਜੀ ਨੂੰ ਭੋਗ ਲਗਵਾਉਣ ਲਈ ਮੇਰੇ ਮੇਰੀ ਕਿੱਡੀ ਆ ਮੇਰੀ ਆਸਥਾ ਨਾਲ ਕਿੰਨਾ ਖਿਲਵਾੜ ਕੀਤਾ ਜਾ ਰਿਹਾ। ਪਰ ਆਮ ਲੋਕਾਂ ਦੇ ਬਰਥਡੇ ਦੇ ਲੋਕੀ ਵੀਹ ਵੀਹ ਕੇਕ ਲਾ ਕੇ ਤੇ ਸੜਕਾਂ ਤੇ ਨਾ ਕੇਕ ਰੁਲਦਾ ਹੁੰਦਾ, ਕਿਸੇ ਗਰੀਬ ਦੇ ਬੱਚੇ ਨੂੰ ਤਾਂ ਖਾਣ ਲਈ ਰੋਟੀ ਨਹੀਂ ਮਿਲਦੀ ਹੈ।
ਧਰਮ ਦਾ ਜਿਹੜਾ ਦਿਹਾੜਾ ਹੁੰਦਾ, ਬੜਾ ਪਵਿੱਤਰ ਤਿਉਹਾਰ ਹੁੰਦਾ, ਅਸੀਂ ਉਹਦੇ ਵਿੱਚ ਕਿਤੇ ਨਾ ਕਿਤੇ ਜਾਣੇ ਅਣਜਾਣੇ ਪਾਪ ਦੇ ਭਾਗੀਦਾਰ ਨਾ ਬਣੀਏ।
ਅੰਡੇ ਦੀ ਟਰੇਆਂ ਉਹਦੇ ਘਰੇ ਜਾ ਰਹੀ ਹੈ, ਉਹਦੀ ਦੁਕਾਨ ਤੇ ਜਾ ਰਹੀ ਹੈ, ਉਹ ਕਹਿ ਰਿਹਾ ਮੈਂ ਆਰਡਰ ਤੇ ਬਣਾ ਰਿਹਾ। ਕਿ ਪਿਓਰ ਵੈਜ ਕਿੱਥੋਂ ਦਾ ਰਹਿ ਗਿਆ ਨਾ, ਦੱਸੇ ਨਾ ਸਾਨੂੰ।
ਟੰਡਨ ਸਾਹਿਬ, ਇਹਦੇ ਨਾਲ ਧਰਮ ਭ੍ਰਸ਼ਟ ਨਹੀਂ ਹੋਇਆ, ਇਹਦੇ ਨਾਲ ਬੇਅਦਬੀ ਨਹੀਂ ਹੋਈ? ਤੁਸੀਂ ਹਮੇਸ਼ਾ ਬੇਅਦਬੀ ਦੀ ਬਾਤ ਕ- ਕਹਿੰਦੇ ਹੋ, ਗੱਲ ਕਹਿੰਦੇ।
ਬਿਲਕੁਲ, ਮੈਂ ਤਾਂ ਸਾਫ਼ ਮੈਂ ਤਾਂ ਬੜੀ
ਤਾਂ ਕੇਕ ਤਾਂ ਦੇਖੋ, ਇਹ ਬਾਹਰਲੀ ਕਲਚਰ ਤੋਂ ਵੈਸਟਰਨ ਕਲਚਰ ਨੇ ਇੱਕੋਦਮ ਸਾਡੇ ਸੰਸਕ੍ਰਿਤੀ ਦੇ ਉੱਤੇ ਹਾਵੀ ਹੋਣ ਦਾ ਪ੍ਰਯਾਸ ਕੀਤਾ, ਤਾਂ ਅਸੀਂ ਇਹਨੂੰ ਗੁਰੇਜ਼ ਕਰੀਏ।
ਬੱਚੇ ਦਾ ਜਨਮ ਦਿਨ ਹੁੰਦਾ ਨਾ, ਅਸੀਂ ਕੇਕ ਕੱਟਦੇ ਹਾਂ ਤੇ ਪਹਿਲਾ ਨਿਵਾਲਾ ਆਪਣੇ ਪ੍ਰਭੂ ਦੇ ਭੋਗ ਲਾਉਂਦੇ ਹਾਂ। ਇਹਦਾ ਮਤਲਬ ਅਸੀਂ ਅੰਡੇ ਵਾਲਾ ਕੇਕ ਅੰਡੇ ਵਾਲੇ ਕੇਕ ਦਾ ਭੋਗ ਆਪਣੇ ਪ੍ਰਭੂ ਨੂੰ ਲਾਉਂਦੇ ਰਹੇ ਹਾਂ। ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਹੋਣਾ ਚਾਹੀਦਾ, ਉਹਦੀ bakery ਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ, ਉਹਦੀ bakery ਬੰਦ ਹੋਣੀ ਚਾਹੀਦੀ। ਪਰ ਨਾ ਮੇਰੇ ਇੱਕ ਜਾਣਕਾਰ ਦੋਸਤ ਨੇ ਕਿਹਾ ਵੀ ਅੰਡੇ ਪਾਏ ਬਗੈਰ ਕਹਿੰਦਾ ਸੌਫਟ ਕੇਕ ਬੰਦਾ ਬਣ ਹੀ ਨਹੀਂ ਸਕਦਾ। bakery ਦੇ ਬਾਹਰ ਖੜੇ ਕਰਨੇ ਚਾਹੀਦੇ, ਇੱਕ ਇੱਕ bakery ਦੇ ਕੈਮਰਾ ਖੜਾ ਚਾਹੀਦਾ, ਜਿਹੜੀ ਵੀ ਲੇਡੀਜ਼ ਲੈ ਕੇ ਜਾਵੇ ਉਹਨੂੰ ਪੁੱਛਣਾ ਪੁੱਛੋ ਜ਼ਰੂਰ ਵੀ ਤੁਸੀਂ ਕੀ ਸੋਚ ਕੇ ਇਹ ਕੇਕ ਲੈ ਕੇ ਜਾ ਰਹੇ ਹੋ, ਪ੍ਰਭੂ ਨੂੰ ਅੰਡਾ ਖਵਾ ਰਹੇ ਹੋ।
ਬੀਤੇ ਦਿਨ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ ਬਣਿਆ ਰਿਹਾ ਸਿੰਧੀ bakery ਦਾ ਕੇਕ, ਤੇ ਹੁਣ janmashtami ਆ ਰਹੀ ਹੈ ਤੇ ਵੱਖੋ ਵੱਖਰੀ ਦੁਕਾਨਾਂ ਤੋਂ ਲੋਕਾਂ ਨੇ ਕੇਕ ਲੈ ਕੇ ਜਾਣਾ ਹੈ ਤੇ ਕਾਨ੍ਹਾ ਜੀ ਨੂੰ ਭੋਗ ਲਵਾਉਣਾ ਹੈ। ਤੇ ਉਹ ਜਿਹੜਾ ਕੇਕ ਕਾਨ੍ਹਾ ਜੀ ਕੋਲ ਜਾ ਰਿਹਾ, ਉਹ ਵੈਜ ਹੈ, ਨਾਨ ਵੈਜ ਹੈ, ਅੰਡੇ ਉਸ ਦੇ ਵਿੱਚ ਮਿਕਸ ਹੋ ਰਹੇ, ਨਹੀਂ ਹੋ ਰਹੇ ਨੇ, ਬਹੁਤ ਵੱਡੇ ਸਵਾਲ ਲੋਕਾਂ ਦੇ ਵਿੱਚ ਖੜੇ ਹੋਣਗੇ। ਤੇ ਮੇਰੇ ਨਾਲ ਇਸ ਗੱਲ ਤੇ ਚਰਚਾ ਕਰਨ ਲਈ ਰਜੀਵ ਟੰਡਨ, Shiv sena ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।
ਟੰਡਨ ਸਾਹਿਬ, ਬੀਤੇ ਦਿਨ ਸੋਸ਼ਲ ਮੀਡੀਆ ਤੇ ਇੱਕ ਕੇਕ ਬੜਾ ਵਾਇਰਲ ਰਿਹਾ ਕਿ ਵੀ ਇਹ ਨਾਨ ਵੈਜ ਕੇਕ ਹੈਗਾ, ਤੇ ਹੁਣ ਜਨਮਸ਼ਟਮੀ ਆ ਰਹੀ, ਹਿੰਦੂ ਧਰਮ ਦੇ ਵਿੱਚ, ਸਨਾਤਨ ਧਰਮ ਦੇ ਵਿੱਚ ਵੱਖੋ ਵੱਖਰੇ ਵੀ ਕੇਕ ਲੈ ਕੇ ਜਾਂਦੇ ਨੇ, ਕਾਨਹਾ ਜੀ ਨੂੰ ਭੋਗ ਲਵਾਉਂਦੇ ਨੇ, ਕਿਵੇਂ ਦੇਖਦੇ ਹੋ ਉਸ ਨੂੰ?
ਕੁਝ ਕਹੂੰਗਾ ਤਾਂ ਲੋਕਾਂ ਨੇ ਮੇਰੀ ਗੱਲ ਦਾ ਗੁੱਸਾ ਕਰ ਜਾਣਾ। ਮੈਂ ਕੁਝ ਕਹੂੰਗਾ ਨਾ ਤਾਂ ਲੋਕਾਂ ਨੇ ਮੇਰੀ ਗੱਲ ਦਾ ਗੁੱਸਾ ਕਰ ਜਾਣਾ। ਅੱਗੇ ਨਾ ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਸਾਡੀਆਂ ਦਾਦੀਆਂ, ਪੜਦਾਦੀਆਂ ਭਗਵਾਨ ਨੂੰ ਭੋਗ ਪਤਾ ਕਿਹੜਾ ਲਾਉਂਦੇ ਸੀ? ਜਿਹੜਾ ਘਰੋਂ ਤਿਆਰ ਹੋ ਕੇ ਜਾਂਦਾ ਸੀ, ਜਿਹੜਾ ਉਹਨਾਂ ਨੇ ਆਪਣੇ ਹੱਥੀਂ ਤਿਆਰ ਕੀਤਾ ਹੁੰਦਾ ਸੀ, ਉਹਦਾ ਭੋਗ ਲਾਉਂਦੇ ਸੀ। ਅੱਜ ਵੀ ਕਈ ਐਸੇ ਬਜ਼ੁਰਗ ਨੇ ਜਿਹੜੇ ਦੇਵੀ ਦੇਵਤਿਆਂ ਨੂੰ ਘਰੇ ਜਾਂ ਮੰਦਰ ਭੋਗ ਲਾਣਗੇ, ਆਪਣੇ ਘਰੋਂ ਚੀਜ਼ ਬਣੀ ਦਾ ਭੋਗ ਲਾਣਗੇ, ਬਾਹਰ ਦੀ ਚੀਜ਼ ਦਾ ਭੋਗ ਨਹੀਂ ਲਾਉਂਦੇ। ਕਈ ਤਾਂ ਐਸੇ ਨੇ ਸਿਰਫ ਦੁੱਧ ਦਾ ਭੋਗ ਲਾਉਂਦੇ ਨੇ, ਕਿਸੇ ਹੋਰ ਚੀਜ਼ ਦਾ ਭੋਗ ਨਹੀਂ ਲਾਉਂਦੇ। ਅੱਜ ਕੱਲ੍ਹ ਤਾਂ ਇੱਕ ਦੇਖਾ ਦੇਖੀ ਇੱਕ ਰਿਵਾਜ ਚੱਲਿਆ ਹੋਇਆ ਵੀ ਕੇਕ ਕੱਟਣਾ, ਕੇਕ ਕੱਟਣਾ, ਕੇਕ ਕੱਟਣਾ। ਤੁਸੀਂ ਤਾਂ ਪ੍ਰਭੂ ਜੀ ਦਾ ਜਨਮ ਦਿਨ, janmashtami ਆ ਰਹੀ ਹੈ, ਕ੍ਰਿਸ਼ਨ ਜੀ ਮਹਾਰਾਜ ਦੀ janmashtami ਆ ਰਹੀ ਹੈ, ਇੱਥੇ ਤਾਂ ਫੇਸਬੁੱਕ ਨਾ ਹੋਵੇ ਨਾ, ਫੇਸਬੁੱਕ ਨੇ ਤਾਂ ਪਈ ਲੋਕਾਂ ਦੇ ਕਿੰਨੇ ਕੇਕ ਕਟਾ ਤੇ। ਇੱਕ ਜਨਮ ਦਿਨ ਹੁੰਦਾ, ਇੱਕ ਇੱਕ ਬੰਦਾ ਪੰਜਾਹ ਪੰਜਾਹ ਕੇਕ ਕੱਟਦਾ ਹੁੰਦਾ, ਸਿਰਫ ਫੇਸਬੁੱਕ ਕਰਕੇ ਸੋਸ਼ਲ ਮੀਡੀਆ ਦਿਖਾਉਣ ਵਾਸਤੇ ਵੀ ਦੇਖੋ ਜੀ ਮੇਰੇ ਪੰਜਾਹ ਕੇਕ ਕੱਟੇ ਗਏ। ਪਰ ਸਵਾਲ ਇੱਕੋ ਹੀ ਹੈ, ਮੇਰੇ ਪ੍ਰਭੂ ਨੂੰ ਜਿਹੜਾ ਭੋਗ ਲੱਗਣਾ ਉਹ ਸ਼ੁੱਧ ਲੱਗਣਾ ਚਾਹੀਦਾ। ਮੈਂ ਇੱਕ ਗੱਲ ਸਾਫ਼ ਕਰਾਂ, ਜਿਹੜੀ ਪਿੱਛੇ ਵੀਡੀਓ ਵਾਇਰਲ ਹੋਈ ਹੈ ਕਿਸੇ bakery ਦੇ ਨਾਲ ਲੈ ਕੇ ਵੀ ਉੱਥੇ ਲਿਖਿਆ ਗਿਆ ਵੈਜ ਕੇਕ ਇੱਥੇ ਮਿਲਦੇ ਨੇ, ਵੀ ਪਿਓਰ ਵੈਜ ਦਾ ਸਮਾਨ ਇੱਥੇ ਮਿਲਦਾ। ਪਰ ਇੱਕ ਵੀਡੀਓ ਵਾਇਰਲ ਕੀਤੀ ਕਿਸੇ ਦੇ ਪੜੋਸੀ ਨੇ ਵੀ ਇਸ bakery 'ਚ ਅੰਡਿਆਂ ਦਾ ਵੀ ਪ੍ਰਯੋਗ ਕੀਤਾ ਜਾਂਦਾ। ਉਹ ਭਾਵਨਾ ਕਿੱਥੇ ਗਈਆਂ? ਸਵਾਲ ਹੈ, ਮੇਰੀਆਂ ਭਾਵਨਾ ਕਿੱਥੇ ਗਈਆਂ? ਮੈਂ ਉਸ bakery ਤੋਂ ਘਰੇ ਕੇਕ ਲੈ ਕੇ ਆਂਦਾ ਰਿਹਾ, ਮੈਂ ਉਸ ਕੇਕ ਦਾ ਭੋਗ ਆਪਣੇ ਦੇਵ ਭਗਵਾਨ ਨੂੰ ਵੀ ਲਾਉਂਦਾ ਰਿਹਾ ਘਰੇ। ਉਹ ਜਿਹੜਾ ਮੇਰਾ ਮੇਰੀ ਭਾਵਨਾ ਨਾਲ ਖਿਲਵਾੜ ਹੋਇਆ, ਉਹ ਕੌਣ ਠੀਕ ਕਰੇਗਾ? ਸਵਾਲ ਹੈ ਵੀ ਉਹਨੂੰ ਕੌਣ ਠੀਕ ਕਰੇਗਾ? ਮਤਲਬ ਸਿੱਧੀ ਜਿਹੀ ਗੱਲ ਹੈ, ਮੈਂ ਤਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਪੂਰੇ ਜਗਤ ਵਾਸੀਆਂ ਨੂੰ ਅਪੀਲ ਕਰਨਾ ਚਾਹਾਂਗਾ, ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਦੇ ਭਗਤਾਂ ਨੂੰ ਅਪੀਲ ਕਰਨਾ ਚਾਹਾਂਗਾ ਵੀ ਸਾਡੇ ਦੇਵ, ਸਾਡੇ ਬਜ਼ੁਰਗ, ਸਾਡੀ ਦਾਦੀਆਂ, ਮਾਵਾਂ, ਸਾਡੇ ਪੜਦਾਦੀਆਂ ਆਪਣੇ ਘਰੋਂ ਹੱਥ ਦਾ ਬਣਿਆ ਹੋਇਆ ਭੋਗ ਪ੍ਰਭੂ ਨੂੰ ਲਾਉਂਦੇ ਸੀਗੇ, ਵੀ ਤੁਸੀਂ ਵੀ ਉਸੇ ਰਿਵਾਜ ਤੇ ਆਓ ਨਾ। ਬਾਹਰੋਂ ਪਤਾ ਨਹੀਂ ਕਿੱਦਾਂ ਦੀ ਚੀਜ਼ ਬਣੀ ਹੁੰਦੀ ਹੈ, ਬਾਹਰੋਂ ਜਿਹੜੀ ਚੀਜ਼ ਬਣ ਕੇ ਆਣੀ ਹੈ ਪਤਾ ਨਹੀਂ ਕਿਹੜੇ ਹੱਥਾਂ ਨਾਲ ਬਣ ਕੇ ਆਣੀ ਹੈ। ਤੁਹਾਨੂੰ ਇਹ ਤਾਂ ਪਤਾ ਹੋਊਗਾ ਵੀ ਮੈਂ ਆਪਣੇ ਘਰੇ ਚੀਜ਼ ਬਣਾਈ ਹੈ ਪ੍ਰਭੂ ਦੇ ਲਈ, ਮੈਂ ਕੁਝ ਬਣਾਇਆ ਖਾਣ ਨੂੰ, ਮੈਂ ਪ੍ਰਭੂ ਲਈ ਕੇਕ ਨਹੀਂ ਹੋਊਗਾ ਹਲਵਾ ਹੋਊਗਾ, ਹਲਵਾ ਨਹੀਂ ਹੋਊਗਾ ਖੀਰ ਹੋਊਗੀ, ਖੀਰ ਨਹੀਂ ਹੋਊਗੀ ਤਾਂ ਰੋਟੀ ਆਲੂ ਪੂਰੀ ਹੋਊਗੀ, ਕੁਝ ਤਾਂ ਬਣਾਵਾਂਗੇ ਨਾ।
ਪਰ ਲੋਕ ਬੜੇ ਲੋਕ ਬੜੇ ਚਾਵਾਂ ਦੇ ਨਾਲ ਲੈ ਕੇ ਜਾਂਦੇ ਨੇ ਕੇਕ, ਪਰ ਉਹਨਾਂ ਨੂੰ ਇਹੀ ਨਹੀਂ ਪਤਾ ਹੁੰਦਾ ਵੀ ਅਸੀਂ ਕਾਨਹਾ ਜੀ ਨੂੰ ਭੋਗ ਲਵਾ ਕਿਸ ਚੀਜ਼ ਦਾ ਰਹੇ ਹਾਂ।
ਪਰ ਆਪਣੇ ਸ਼ੁੱਧ ਹੱਥਾਂ ਨਾਲ ਬਣਾਵਾਂਗੇ। ਮੈਂ ਫਿਰ ਗੱਲ ਉਹੀ ਕਹਿ ਰਿਹਾ ਨਾ, ਜਿਹੜਾ ਕੇਕ ਬਾਹਰੋਂ ਆ ਬਣ ਕੇ ਆ ਰਿਹਾ ਉਹਦੀ ਕੀ ਗਰੰਟੀ ਹੈ ਉਹ 'ਚ ਅੰਡੇ ਨਹੀਂ ਹੋਣਗੇ? ਮੈਂ ਤਾਂ ਸਾਫ਼ ਕਹਿੰਦਾ, ਜਿਹੜਾ ਕੇਕ ਬਾਹਰੋਂ ਬਣ ਕੇ ਆ ਰਿਹਾ ਉਹਦੀ ਕੀ ਗਰੰਟੀ ਹੈ ਵੀ ਉਹ ਐਗ ਲੈਸ ਹੋਏਗਾ?
ਬਿਲਕੁਲ ਮੈਂ ਸਾਫ਼ ਕਹਾਂਗਾ, ਸਾਨੂੰ ਭੁਲੇਖੇ ਪਾਏ ਜਾ ਰਹੇ ਨੇ। ਇੱਕ ਪਿੱਛੇ ਸੋਸ਼ਲ ਮੀਡੀਆ ਤੇ ਮਾਮਲਾ ਉੱਠਿਆ, ਸਿੰਧੀ bakery ਦਾ ਉੱਠਿਆ, ਉੱਥੇ ਵੀ ਇਹੀ ਗੱਲ ਚੱਲੀ। ਉੱਥੇ ਲਿਖਿਆ ਗਿਆ ਵੀ ਅਸੀਂ ਵੀ ਲੋਕ ਕੇਕ ਲਿਆਂਦੇ ਨੇ, ਵੀ ਪਿਓਰ ਵੈਜ ਦਾ ਕੇਕ ਮਿਲਦਾ, ਵੀ ਪਿਓਰ ਵੈਜ ਸਮਾਨ ਮਿਲਦਾ। ਪਰ ਜਿਹੜੀ ਵੀਡੀਓ ਵਾਇਰਲ ਹੋਈ ਇਸ ਤੋਂ ਬਾਅਦ ਵੀ ਦੇਖਿਆ ਉਹਦੇ 'ਚ ਅੰਡੇ ਦੀ ਟਰੇਆਂ ਉਹਦੇ ਘਰੇ ਜਾ ਰਹੀ ਹੈ, ਉਹਦੀ ਦੁਕਾਨ ਤੇ ਜਾ ਰਹੀ ਹੈ, ਉਹ ਕਹਿ ਰਹੇ ਮੈਂ ਆਰਡਰ ਤੇ ਬਣਾ ਰਿਹਾ। ਫਿਰ ਪਿਓਰ ਵੈਜ ਕਿੱਥੋਂ ਦਾ ਰਹਿ ਗਿਆ ਨਾ, ਦੱਸੇ ਨਾ ਸਾਨੂੰ।
ਟੰਡਨ ਸਾਹਿਬ, ਇਹਦੇ ਨਾਲ ਧਰਮ ਭ੍ਰਸ਼ਟ ਨਹੀਂ ਹੋਇਆ, ਇਹਦੇ ਨਾਲ ਬੇਅਦਬੀ ਨਹੀਂ ਹੋਈ? ਤੁਸੀਂ ਹਮੇਸ਼ਾ ਬੇਅਦਬੀ ਦੀ ਬਾਤ ਕ- ਕਹਿੰਦੇ ਹੋ, ਗੱਲ ਕਹਿੰਦੇ ਹੋ।
ਬਿਲਕੁਲ, ਮੈਂ ਤਾਂ ਸਾਫ਼, ਮੈਂ ਤਾਂ ਬੜੀ ਗੱਲ ਕਲੀਅਰ ਕਹਿਣਾ, ਲੋਕ ਕਹਿਣਗੇ ਵੀ ਹਰ ਮਸਲੇ ਤੇ ਫਸਦੇ ਨੇ ਰਜੀਵ ਟੰਡਨ।
ਨਹੀਂ, ਇਹ ਤਾਂ ਮਸਲਾ ਹਿੰਦੂ ਧਰਮ ਨਾਲ ਜੁੜਿਆ ਹੋਇਆ ਹੈ।
ਰਜੀਵ ਟੰਡਨ ਤੋਂ ਸਾਥੀ ਨਹੀਂ, ਦੇਖੋ ਗੱਲ ਸਿੱਧੀ ਗੱਲ ਹੈ, ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਹੋਣਾ ਚਾਹੀਦਾ, ਉਹਦੀ bakery ਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ, ਉਹਦੀ bakery ਬੰਦ ਹੋਣੀ ਚਾਹੀਦੀ ਸੀ। ਜੋ ਕੁਛ ਉਹਨੇ ਕੀਤਾ, ਹਿੰਦੂ ਸਮਾਜ ਦੀਆਂ ਭਾਵਨਾ ਦਾ ਹਨਨ ਕੀਤਾ। ਅਸੀਂ ਲੋਕ ਸੋਚ ਕੇ ਲੈ ਕੇ ਜਾਂਦੇ ਵੀ ਪਿਓਰ ਸ਼ੁੱਧ ਕੇਕ ਬਣਾਉਂਦੇ ਨੇ। ਅਸੀਂ ਉਸ ਕੇਕ ਦਾ ਜਦੋਂ ਬੱਚੇ ਦਾ ਜਨਮ ਦਿਨ ਹੁੰਦਾ ਨਾ, ਅਸੀਂ ਕੇਕ ਕੱਟਦੇ ਹਾਂ ਤੇ ਪਹਿਲਾ ਨਿਵਾਲਾ ਆਪਣੇ ਪ੍ਰਭੂ ਦੇ ਭੋਗ ਲਾਉਂਦੇ ਹਾਂ। ਇਹਦਾ ਮਤਲਬ ਅਸੀਂ ਅੰਡੇ ਵਾਲਾ ਕੇਕ, ਅੰਡੇ ਵਾਲੇ ਕੇਕ ਦਾ ਭੋਗ ਆਪਣੇ ਪ੍ਰਭੂ ਨੂੰ ਲਾਉਂਦੇ ਰਹੇ ਹਾਂ। ਇਹ ਤਾਂ ਭਾਵਨਾ ਦਾ ਹਨਨ ਕੀ ਦੁਰਾਚਾਰੀ ਕਹਿ ਦਾਂਗੇ, ਜੋ ਮਰਜ਼ੀ ਕਹਾਂਗੇ ਉਸ bakery ਦੇ ਮਾਲਕ ਨੂੰ। ਮੈਂ ਤਾਂ ਸਾਫ਼ ਕਹਾਂਗਾ bakery ਬੰਦ ਹੋਣੀ ਚਾਹੀਦੀ ਹੈ।
ਕਿੰਨੇ ਸਾਲਾਂ ਤੋਂ ਲਗਾਤਾਰ ਚੱਲਦਾ ਆ ਰਿਹਾ ਹੈ, ਫਿਰ ਤੁਸੀਂ ਕਦੇ ਇਸ ਵਿਸ਼ੇ ਤੇ ਗੱਲਬਾਤ ਨਹੀਂ ਕੀਤੀ?
ਮੈਂ ਤਾਂ ਬਿਲਕੁਲ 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 ਕਲੀਅਰ ਕਹਿ ਰਿਹਾ, ਸਾਫ਼ ਕਹਿ ਰਿਹਾ ਤੁਹਾਨੂੰ ਮੈਂ ਤਾਂ ਵੀ ਅਸੀਂ ਆਪਣੇ ਸੋਚ ਕੇ ਲਿਆਉਂਦੇ ਹਾਂ ਵੀ ਅਸੀਂ ਪ੍ਰਭੂ ਨੂੰ ਆਪਣੇ ਭੋਗ ਲਾਣਾ, ਕੇਕ ਲੈ ਕੇ ਜਾਣਾ ਵਾ। ਉਹਦੀ ਕੀ ਗਰੰਟੀ ਹੈ ਵੀ ਜਿਹੜਾ ਬਾਹਰੋਂ ਅਸੀਂ ਕੇਕ ਲੈ ਕੇ ਆ ਰਹੇ ਹਾਂ ਉਹ ਐਗਲੈਸ ਹੋਏਗਾ? ਦੁਕਾਨਦਾਰ ਕਹਿ ਤਾਂ ਦਿੰਦਾ ਐਗਲੈਸ, ਪਰ ਉਹ ਐਗਲੈਸ ਹੁੰਦਾ ਨਹੀਂ ਹੈ। ਮੈਂ ਸਾਫ਼ ਕਹਿ ਰਿਹਾ, ਜਿੰਨੇ ਵੀ ਕੇਕ ਜ਼ਿਆਦਾਤਰ ਬਣਦੇ ਨੇ ਵਿਦਆਊਟ ਐਗ ਨਹੀਂ ਬਣਦੇ। ਇਹ ਮੇਰੀ ਵੀ ਦੇਖੀ ਦੇਖੀ ਹੈ, ਕਿਉਂਕਿ ਅਸੀਂ ਵੀ ਲੋਕ ਨਾ ਸਿੰਧੀ ਦਾ ਕੇਕ ਲੈ ਕੇ ਆਉਂਦੇ ਹਾਂ ਵੀ ਬੜਾ ਸਵਾਦ ਹੁੰਦਾ, ਬੜਾ ਨਰਮ ਹੁੰਦਾ, ਬੜਾ ਸੌਫਟ ਹੁੰਦਾ। ਪਰ ਨਾ ਮੇਰੇ ਇੱਕ ਜਾਣਕਾਰ ਦੋਸਤ ਨੇ ਕਿਹਾ ਵੀ ਅੰਡੇ ਪਾਏ ਬਗੈਰ ਕਹਿੰਦਾ ਸੌਫਟ ਕੇਕ ਬੰਦਾ ਬਣ ਹੀ ਨਹੀਂ ਸਕਦਾ।
ਨਾਲੇ ਕੇਕ ਤੇ ਜੇ ਕਾਨਹਾ ਜੀ ਦਾ ਨਾਮ ਪੈ ਜਾਵੇ, ਉਹਨਾਂ ਦੀ ਫੋਟੋ ਲੱਗ ਜਾਵੇ, ਤਾਂ ਉਹ ਕੇਕ ਹੀ ਬਹੁਤ ਮਹਿੰਗਾ ਕਰ ਦਿੰਦੇ ਲੋਕ।
ਪਹਿਲੀ ਗੱਲ ਤਾਂ ਮੈਂ ਫਿਰ ਸਾਫ਼ ਕਹਿ ਰਿਹਾ, ਆਪਣੇ ਬਜ਼ੁਰਗਾਂ ਦਾ ਅਨੁਸਰਨ ਕਰੀਏ, ਆਪਣੀ ਦਾਦੀਆਂ ਦਾ, ਆਪਣੀ ਪੜਦਾਦੀਆਂ ਦਾ। ਜੋ ਮੇਰੀ ਦਾਦੀ ਕਰਦੀ ਸੀ, ਜੋ ਸਾਡੇ ਰੀਤੀ ਰਿਵਾਜ ਸੀ, ਘਰੋਂ ਭੋਗ ਬਣ ਕੇ ਜਾਂਦਾ ਸੀ ਪ੍ਰਭੂ ਲਈ, ਘਰੋਂ ਚੂਰਮਾ ਬਣ ਕੇ ਜਾਂਦਾ। ਵੈਸੇ ਤਾਂ ਚੂਰਮੇ ਦਾ ਭੋਗ ਲੱਗਦਾ, ਮੱਖਣ ਮਿਸ਼ਰੀ ਦਾ ਭੋਗ ਲੱਗਦਾ, ਉਹਦਾ ਭੋਗ ਲਗਾਇਆ ਜਾਵੇ। ਆ ਸ਼ੋਸ਼ਿਆਂ 'ਚ ਨਾ ਪਿਆ ਜਾਵੇ ਮੈਂ ਕਾਨ੍ਹਾ ਜੀ ਦਾ ਕੇਕ ਕੱਟਣਾ, ਮੈਂ ਕ੍ਰਿਸ਼ਨ ਜੀ ਮਹਾਰਾਜ ਨੂੰ ਕੇਕ ਕੇਕ ਕੱਟ ਕੇ ਭੋਗ ਲਾਣਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਹੀ ਸਨਾਤਨ ਧਰਮ ਦੇ ਲੋਕਾਂ ਨੂੰ, ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਦੇ ਭਗਤਾਂ ਨੂੰ ਵੀ ਕੇਕ ਦਾ ਭੋਗ ਕ੍ਰਿਸ਼ਨ ਜੀ ਨੂੰ ਨਾ ਲਗਾਇਆ ਜਾਵੇ, ਜਿਹਦੀ ਮਰਜ਼ੀ bakery ਦਾ ਹੋਵੇ।
ਕਿਸੇ ਵੀ bakery ਦਾ ਹੋਵੇ ਉਹ
ਗਰੰਟੀ ਕੀ ਹੈ? ਤੁਸੀਂ ਆਪਣੇ ਘਰੋਂ ਬਣਾ ਕੇ ਲੈ ਕੇ ਜਾਓਗੇ ਨਾ, ਤੁਹਾਨੂੰ ਇਹ ਹੋਊਗਾ ਵੀ ਮੈਂ ਜੋ ਬਣਾਇਆ ਵਾ ਬਿਲਕੁਲ ਸ਼ੁੱਧ ਆਪਣੇ ਹੱਥਾਂ ਨਾਲ ਬਣਾਇਆ, ਬਿਲਕੁਲ ਸਾਫ਼ ਸੁਥਰੀ ਚੌਂਕੀ 'ਚ ਬਣਾਇਆ ਵਾ।
ਸ਼ੁੱਧ ਹੈ।
ਇਹਦੀ ਗਰੰਟੀ ਤਾਂ ਹੋਏਗੀ ਨਾ, ਮੇਰੇ ਮਨ ਦੇ ਭਾਵ ਤਾਂ ਹੋਣਗੇ। ਹਾਂ, ਜਿਹੜੀਆਂ ਔਰਤਾਂ ਨਹੀਂ ਕੰਮ ਕਰਨਾ ਚਾਹੁੰਦੀਆਂ, ਜਿਹੜੀਆਂ ਨੂੰ ਹੁੰਦਾ ਹੀ ਹੈ ਵੀ ਜਮਾਟੋ ਤੋਂ ਰੋਟੀ ਮੰਗਾ ਕੇ ਖਾਣੀ ਹੈ, ਜਿਨ੍ਹਾਂ ਨੂੰ ਹੁੰਦਾ ਹੀ ਹੈ ਵੀ ਅਸੀਂ ਬਾਹਰੋਂ ਹੀ ਲੈ ਕੇ ਰੋਟੀ ਖਾਣੀ ਹੈ ਜਾਂ ਬਾਹਰ ਜਾ ਕੇ ਖਾਣੀ ਹੈ, ਉਹ ਨਹੀਂ ਲਾ ਸਕਦੀਆਂ। ਉਹਨਾਂ ਦੀ ਮਜਬੂਰੀ ਹੋ ਸਕਦੀ ਹੈ ਵੀ ਨਹੀਂ ਕੰਮ ਕਰਨਾ ਚਾਹੁੰਦੀਆਂ ਹੋ ਸਕਦੀਆਂ। ਪਰ ਸਾਡੀ ਅਪੀਲ ਹੈ ਆਪਣੇ ਪਰਿਵਾਰਾਂ ਦਾ, ਆਪਣੇ ਪਰਿਵਾਰ ਦੇਖੋ, ਸਾਡੇ ਦਾਦੀ ਕੀ ਕਰਦੀ ਸੀ, ਮੇਰੀ ਮੇਰੀ ਪੜਦਾਦੀ ਕੀ ਕਰਦੀ ਸੀ, ਉਹ ਕੀ ਕਰਦੀ ਸੀ? ਉਹ ਆਪਣੇ ਘਰੇ ਬਣਾ ਕੇ ਚੂਰਮੇ ਦਾ ਭੋਗ ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਨੂੰ ਲਾਉਂਦੀ ਸੀਗੀ, ਮੱਖਣ ਦਾ ਭੋਗ ਕ੍ਰਿਸ਼ਨ ਜੀ ਨੂੰ ਲਾਉਂਦੀ।
ਟੰਡਨ ਸਾਹਿਬ, ਲੱਗਦਾ ਲੱਗਦਾ ਨਹੀਂ ਕਿ ਇਸ ਵਾਰ ਜਨਮ ਅਸ਼ਟਮੀ ਤੇ ਅੱਧੀ bakery ਵਾਲੇ ਘਰੇ ਬਹਿ ਜਾਣਗੇ, ਕਿਉਂਕਿ ਬਹੁਤ ਸਾਰੇ ਜਿਹੜੇ ਕੇਕ ਨੇ ਉਹ ਬੇਕਰੀਆਂ ਤੋਂ ਜਾਂਦੇ ਨੇ, ਹਰ ਘਰ ਦੇ ਵਿੱਚ ਜਨਮ ਅਸ਼ਟਮੀ ਮਨਾਈ ਜਾਂਦੀ ਹੈ।
ਚਲੋ ਫਿਰ ਤੁਹਾਨੂੰ ਫਿਰ ਫਿਰ ਤੁਹਾਨੂੰ ਮੈਂ ਚਾਹਾਂਗਾ ਵੀ ਤੁਹਾਨੂੰ ਉਸ ਦਿਨ ਕ੍ਰਿਸ਼ਨ janmashtami ਵਾਲੇ ਦਿਨ ਸ਼ਾਮੀ ਪੰਜ ਵਜੇ ਤੋਂ ਬਾਅਦ ਆ ਦਸ ਕੁ ਕੈਮਰੇ ਹਰ bakery ਦੇ ਬਾਹਰ ਖੜੇ ਕਰਨੇ ਚਾਹੀਦੇ, ਇੱਕ ਇੱਕ bakery ਦੇ ਕੈਮਰਾ ਖੜਾ ਚਾਹੀਦਾ। ਜਿਹੜੀ ਵੀ ਲੇਡੀਜ਼ ਲੈ ਕੇ ਜਾਵੇ, ਉਹਨੂੰ ਪੁੱਛਣਾ ਪੁੱਛੋ ਜ਼ਰੂਰ ਵੀ ਤੁਸੀਂ ਕੀ ਸੋਚ ਕੇ ਇਹ ਕੇਕ ਲੈ ਕੇ ਜਾ ਰਹੇ ਹੋ, ਪ੍ਰਭੂ ਨੂੰ ਅੰਡਾ ਖਵਾ ਰਹੇ ਹੋ? ਮੈਂ ਤਾਂ ਸਾਫ਼ ਕਹਾਂਗਾ, ਜਿੰਨੇ ਵੀ ਜ਼ਿਆਦਾਤਰ ਬੇਕਰੀਆਂ ਵਾਲੇ ਅੰਡੇ ਦਾ ਪ੍ਰਯੋਗ ਕਰਦੇ ਨੇ ਕੇਕ 'ਚ, ਕੇਕ ਅੰਡੇ ਤੋਂ ਬਗੈਰ ਸਵਾਦ ਬਣ ਹੀ ਨਹੀਂ ਸਕਦਾ। ਅਸੀਂ ਵੀ ਇਹ ਸੋਚ ਕੇ ਸ਼ੁੱਧ ਉਹ ਸਿੱਧ ਸਿੰਧੀ bakery ਤੋਂ ਲਿਆਂਦੇ ਰਹੇ ਵੀ ਇਹਦਾ ਕੇਕ ਬੜਾ ਸੌਫਟ ਹੈ, ਬੜਾ ਨਰਮ ਹੈ, ਵੀ ਵੈਜ ਪਿਓਰ ਕਿੱਦਾਂ ਬਣਾਉਂਦਾ ਵਾ। ਪਰ ਜਦੋਂ ਪਤਾ ਲੱਗਿਆ ਵੀ ਅੰਡਾ ਪਾ ਕੇ ਹੀ ਕੇਕ ਬਣਾਉਂਦਾ ਵਾ, ਭਾਵਨਾ ਤਾਂ ਬੜੀਆਂ ਖਰਾਬ ਹੁੰਦੀਆਂ ਵੀ ਇਹ 'ਤੇ ਪਰਚਾ ਦਰਜ ਕਰਾਇਆ ਜਾਵੇ, ਦੁਕਾਨ ਦੇ ਬਾਹਰ ਧਰਨਾ ਲਾਇਆ ਜਾਵੇ। ਪਰ ਮੈਂ ਕਹਿਣਾ ਚਾਹਾਂਗਾ, ਅਪੀਲ ਕਰਨਾ ਚਾਹਾਂਗਾ ਸਨਾਤਨ ਧਰਮ ਦੇ ਲੋਕਾਂ ਨੂੰ, ਪ੍ਰਭੂ ਕ੍ਰਿਸ਼ਨ ਜੀ ਨੂੰ ਭੋਗ ਲਾਣਾ ਤਾਂ ਚੂਰਮੇ ਦਾ ਭੋਗ ਲਾਈਏ, ਮੱਖਣ ਮਿਸ਼ਰੀ ਦਾ ਭੋਗ ਲਾਈਏ। ਸਾਡੇ ਕ੍ਰਿਸ਼ਨ ਜੀ ਤਾਂ, ਪ੍ਰਭੂ ਜੀ ਤਾਂ ਮੱਖਣ ਮਿਸ਼ਰੀ ਖਾਂਦੇ ਸੀ ਨਾ, ਅਸੀਂ ਉਹਨਾਂ ਦੀ ਆਗਿਆ ਦਾ ਹੀ ਪਾਲਣ ਕਰ ਲਈਏ, ਹੋਰ ਕੁਛ ਨਾ। ਅਸੀਂ ਨਹੀਂ ਮੰਨੀ ਆਪਣੀ ਦਾਦੀ ਦੀ, ਨਹੀਂ ਮੰਨੀ ਆਪਾਂ ਆਪਣੀ ਪੜਦਾਦੀ ਦੀ, ਜਿਹੜੇ ਰੀਤੀ ਰਿਵਾਜ ਸਾਡੇ ਅਸੀਂ ਭੋਗ ਲਾਉਂਦੇ ਸੀਗੇ, ਪ੍ਰਭੂ ਕ੍ਰਿਸ਼ਨ ਜੀ ਦੀ ਮੰਨ ਲਈਏ। ਪ੍ਰਭੂ ਕ੍ਰਿਸ਼ਨ ਜੀ ਦਾ ਮੱਖਣ ਪਿਆਰਾ ਸੀ, ਮਿਸ਼ਰੀ ਪਿਆਰੀ ਸੀ, ਉਹ ਉਹਦਾ ਭੋਗ ਲਾਈਏ।
ਅੱਛਾ, ਕੇਕ ਕਦੇ ਦੇਖਿਆ ਤੁਸੀਂ? ਇੰਨੇ ਸੀਰੀਅਲ ਦੇਖਦੇ ਆਪਾਂ ਵੀ ਕੇਕ ਦਾ ਕੇਕ ਨਾਲ ਕਦੇ ਕਾਨ੍ਹਾ ਜੀ ਦਾ ਜਨਮ ਦਿਨ ਮਨਾਇਆ ਗਿਆ ਹੋਵੇ? ਨਵਾਂ ਟ੍ਰੈਂਡ ਜਿਹਾ ਹੀ ਚੱਲ ਗਿਆ।
ਦੇਖਾ ਦਿਖਾਈ ਸੋਸ਼ਲ ਮੀਡੀਆ। ਮੈਂ ਫੇਰ ਕਹਿ ਰਿਹਾ, ਮੇਰਾ ਜਨਮ ਦਿਨ ਹੈ, ਮੇਰੇ ਘਰ ਦੇ ਮਨਾਉਣ ਨਾ ਮਨਾਉਣ, ਪਰ ਮੇਰੇ ਦੋਸਤ ਮਿੱਤਰ ਬੜੇ ਫੇਸਬੁੱਕ ਤੇ ਫੋਟੋ ਪਾਉਣ ਲਈ ਕੇਕ ਬਣਾਉਂਦੇ ਨੇ, ਕੇਕ ਕਟਵਾਉਂਦੇ ਨੇ। ਮੈਂ ਸਾਫ਼ ਕਹਿੰਦਾ, ਸੋਸ਼ਲ ਮੀਡੀਆ ਦੇਖਾ ਦਿਖਾਈ ਰਿਵਾਜ ਚੱਲਦੇ ਨੇ। ਮੈਂ ਕਹਾਂਗਾ ਵੀ ਇਹਨਾਂ ਰਿਵਾਜਾਂ ਤੋਂ ਦੂਰ ਰਹਿ ਕੇ ਪ੍ਰਭੂ ਸ਼੍ਰੀ ਕਾਨ੍ਹਾ ਜੀ ਨੂੰ, ਆਪਣੇ ਪ੍ਰਭੂ ਨੂੰ ਵੀ, ਆਪਣੇ ਘਰ ਵੀ, ਅਗਰ ਅਸੀਂ ਪਿਓਰ ਵੈਜੀਟੇਰੀਅਨ ਆ, ਮੈਂ ਸਾਫ਼ ਕਹਾਂਗਾ, ਅਗਰ ਅਸੀਂ ਪਿਓਰ ਵੈਜੀਟੇਰੀਅਨ ਆ, ਪ੍ਰਭੂ ਨੂੰ ਭੋਗ ਲਾਣਾ।
ਕਿਵੇਂ ਦੇਖ ਰਹੇ ਹੋ, ਜਨਮ ਅਸ਼ਟਮੀ ਆ ਰਹੀ ਹੈ, ਜਨਮਸ਼ਟਮੀ ਤੇ ਫਿਰ ਕੇਕ ਦਾ ਰਿਵਾਜ ਜਿਹੜਾ ਚੱਲਣਾ ਹੈਗਾ, ਕਿਵੇਂ ਦੇਖਦੇ ਹੋ ਉਸ ਨੂੰ?
ਸਰ, ਪਰਸੋਂ ਜਨਮਸ਼ਟਮੀ ਆ ਰਹੀ ਹੈ, ਪਰਸੋਂ ਜਨਮਸ਼ਟਮੀ ਆ ਰਹੀ ਹੈ। ਸਾਡਾ ਹਿੰਦੂਆਂ ਦਾ ਬਹੁਤ ਵੱਡਾ ਤਿਉਹਾਰ ਹੈ ਜਨਮਸ਼ਟਮੀ। ਠਾਕੁਰ ਜੀ ਦਾ ਜਨਮ ਦਿਨ ਹੁੰਦਾ, ਭੋਗ ਛੱਪਨ ਤਰ੍ਹਾਂ ਦੇ ਭੋਗ ਲੱਗਦੇ ਨੇ। ਚਲੋ ਜਿੱਦਾਂ ਪਹਿਲਾਂ ਤਾਂ ਠਾਕੁਰ ਜੀ ਨੂੰ ਮੱਖਣ ਮਿਸ਼ਰੀ ਦਾ ਭੋਗ ਲੱਗਦਾ ਸੀ, ਅੱਜ ਵੀ ਲੱਗਦਾ, ਪਰ ਬਹੁਤ ਲੋਕਾਂ ਨੇ ਜਿੱਦਾਂ ਹੁਣ ਕੇਕ ਲਿਜਾਣੇ ਸ਼ੁਰੂ ਕਰਤੇ ਠਾਕੁਰ ਜੀ ਦੇ ਵੱਡੇ ਵੱਡੇ ਕੇਕ। ਮੈਂ ਵੀ ਕੇਕ ਲੈ ਕੇ ਜਾਂਦਾ ਜਨਮਸ਼ਟਮੀ ਨੂੰ, ਜਿੰਨਾ ਵੱਡਾ ਉਸਦਾ ਹਰ ਸਾਲ ਇੱਕ ਕਿਲੋ ਦਾ ਵਧਾ ਦਿੰਦਾ, ਕਦੀ ਪੰਦਰਾਂ ਕਿਲੋ, ਕਦੀ ਸੋਲਾਂ ਕਿਲੋ, ਇਦਾਂ ਮੈਨੂੰ ਵਧਾਉਂਦੇ।
ਠੀਕ ਹੈ, ਬਤਾ ਦਿੰਦੇ।
ਅੱਜ ਸੋਲਾਂ ਸਤਾਰਾਂ ਕਿਲੋ ਦਾ ਹੋ ਚੁੱਕਾ ਹੋਇਆ ਕੇਕ ਮੇਰੇ ਕੋਲ। ਪਰ ਉਹ ਕੇਕ ਜਿੱਦਾਂ ਹੁਣ ਮੈਨੂੰ ਮੈਂ ਬਣਵਾ ਕੇ ਲਿਆਉਣਾ ਕਿ ਜੀ ਇਹ ਬਿਨਾਂ ਅੰਡਿਆਂ ਤੋਂ ਵੈਜ ਕੇਕ ਬਣਾਉਣਾ, ਤੇ ਮੈਂ ਉਹਨੂੰ ਤਾਂ ਉਹਦੇ ਤੇ ਵਿਸ਼ਵਾਸ ਹੈ ਨਾ, ਮੈਂ ਉਹਦੇ ਵਿਸ਼ਵਾਸ ਤੇ ਕੇਕ ਲੈ ਕੇ ਆ ਗਿਆ। ਜਿੱਦਾਂ ਕਿ ਪਿੱਛੇ ਸਿੰਧੀ bakery ਇੱਕ ਜਿਹੜੀ ਤੁਸੀਂ ਕਹਿੰਦੇ ਵੀਡੀਓ ਵਾਇਰਲ ਹੋਈ ਹੋਈ ਸੀ ਕਿ ਉਹਦੇ 'ਚ ਅੰਡੇ ਦਾ ਕੇਕ ਬਣਾਈ ਜਾਂਦੇ ਨੇ, ਅੰਡੇ ਅੰਦਰ ਜਾ ਰਹੇ ਨੇ, ਅੰਡੇ ਜਾ ਰਹੇ ਨੇ, it means ਕਿ ਉਹ ਅੰਡੇ ਵਿੱਚ ਪੈ ਹੀ ਰਹੇ ਨਾ ਕੇਕ ਦੇ, ਚਾਹੇ ਉਹ ਕਰੀਮ ਵਿੱਚ ਪਾ ਰਹੇ ਨੇ, ਚਾਹੇ ਬੰਦ 'ਚ ਪਾ ਰਹੇ ਨੇ। ਤੇ ਦੇਖੋ, ਸਾਡੀ ਹਿੰਦੂਆਂ ਦੀ ਆਸਥਾ ਨਾਲ ਖੇਡਿਆ ਜਾ ਰਿਹਾ ਕਿ ਅਸੀਂ ਠਾਕੁਰ ਜੀ ਨੂੰ ਭੋਗ, ਕਾਨਾ ਜੀ ਨੂੰ ਭੋਗ ਲਗਾਉਣਾ ਹੁੰਦਾ ਅਸੀਂ ਤਾਂ ਉਹਨੂੰ। ਦੇਖੋ, ਇੱਕ ਚੀਜ਼ ਜਿਹੜੀ ਕੇਕ ਤਾਂ ਦੋ ਸੌ ਰੁਪਏ ਕਿਲੋ ਵੀ ਮਿਲਦਾ ਬਾਜ਼ਾਰੋਂ, ਪਰ ਅਸੀਂ ਪੰਜ ਸੌ ਰੁਪਏ, ਛੇ ਸੌ ਰੁਪਏ ਹੀ ਕਹਿੰਦੇ ਨਹੀਂ, ਉਹ ਜਿੰਨਾ ਮਹਿੰਗਾ ਬਹੁਤ ਵਧੀਆ ਭੋਗ ਲਗਾਇਆ ਜਾਵੇ ਠਾਕੁਰ ਜੀ ਨੂੰ, ਮਹਿੰਗੇ ਸਸਤੇ ਦੀ ਕੋਈ ਗੱਲ ਨਹੀਂ।
ਜੀ, ਮਤਲਬ ਸਪੈਸ਼ਲ ਕਹਿ ਕੇ ਲਿਆਣਾ ਵੀ ਮੈਨੂੰ ਵੈਜ ਕੇਕ ਚਾਹੀਦਾ, ਪਰ ਉਹਦੇ 'ਚ ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿ ਵੀ ਇਹ ਵੈਜ ਕੀ ਵੈਜ ਹੀ ਆ?
ਵੈਜ ਕੇਕ ਚਾਹੀਦਾ। ਮੈਂ ਉਹ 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 ਵਿਸ਼ਵਾਸ ਹੈ ਨਾ, ਉਹ ਵਿਸ਼ਵਾਸ ਕੀਤਾ ਜਾ ਰਿਹਾ bakery ਵਾਲੇ ਦੇ ਵੀ ਤੇਰੇ ਤੇ ਵਿਸ਼ਵ ਤੇਰੇ ਵਿਸ਼ਵਾਸ ਤੇ ਅਸੀਂ ਲੈ ਕੇ ਚੱਲੇ ਹਾਂ, ਅਸੀਂ ਤੁਹਾਨੂੰ ਕਿਹਾ ਕਿ ਸਾਨੂੰ ਵੈਜ ਕੇਕ ਚਾਹੀਦਾ। ਪਰ ਹੁਣ ਉਹ ਵਿਸ਼ਵਾਸਘਾਤ, ਜਿੱਦਾਂ ਕਿ ਪਿੱਛੇ ਸਿੰਧੀ bakery, ਉਹ ਸਾਡੇ ਹਿੰਦੂਆਂ ਦੀ ਆਸਥਾ ਨਾਲ ਵਿਸ਼ਵਾਸਘਾਤ ਕੀਤਾ ਗਿਆ।
ਵੀ ਸਾਨੂੰ ਵੈਜ ਕੇਕ ਕਹਿ ਕੇ ਮਹਿੰਗੇ ਸਸਤੇ ਦੀ ਤਾਂ ਅਸੀਂ ਗੱਲ ਹੀ ਨਹੀਂ ਕਰਦੇ, ਜੋ ਰੇਟ ਲਾਤਾ ਜੀ ਠੀਕ ਹੈ, ਕਾਨਾ ਜੀ ਵਾਸਤੇ ਜਾਣਾ, ਫਿਰ ਕਿਉਂ ਮਹਿੰਗਾ ਸਸਤਾ ਸੋਚਣਾ। ਪਰ ਜਿਹੜੇ ਉਹਦੇ 'ਚ ਆਂਡਿਆਂ ਵਾਲੀ ਵੀਡੀਓ ਵਾਇਰਲ ਹੋਈ ਹੈ, ਮੈਂ ਇਹ ਅਪੀਲ ਕਰਨੀ ਚਾਹਾਂਗਾ ਪ੍ਰਸ਼ਾਸਨ ਨੂੰ ਵੀ, ਹੈਲਥ ਮਹਿਕਮੇ ਨੂੰ ਵੀ, ਬਈ ਇਹਨਾਂ ਤੇ ਨਾ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਨੱਥ ਪਾਈ ਜਾਵੇ ਕਿ ਹਿੰਦੂਆਂ ਦੀ ਆਸਥਾ ਨਾਲ ਨਾ ਖੇਡਣ।
ਪਰ ਦੁਕਾਨਦਾਰ ਵੀ ਉੱਥੇ ਕੀ ਕਰਨ, ਕਿਉਂਕਿ ਜਾਂਦੇ ਤਾਂ ਸਾਡੇ ਵਰਗੇ ਹਿੰਦੂ ਉੱਥੇ ਨੇ, ਸਾਡੇ ਵਰਗੇ ਆ ਸਿੱਖ ਕਮਿਊਨਿਟੀ ਤੋਂ ਜਾਂਦੇ ਨੇ, ਹਰ ਇੱਕ ਲੋਕ ਜਾਂਦੇ ਨੇ, ਦੁਕਾਨਦਾਰ ਨੇ ਤਾਂ ਆਪਣਾ ਆਪਣਾ ਸਮਾਨ ਵੇਚਣਾ ਹੀ ਹੈ।
ਨਹੀਂ, ਦੁਕਾਨਦਾਰ ਨੇ ਆਪਣਾ ਸਮਾਨ ਵੇਚਣਾ ਹੈ। ਜਦੋਂ ਤੁਸੀਂ ਮੈਨੂੰ ਇੱਕ ਚੀਜ਼ ਹੈ ਕਿ ਤੁਸੀਂ, ਮੈਂ ਤੁਹਾਨੂੰ ਕਹਿ ਕੇ ਵੇਚ ਰਿਹਾ ਕਿ ਆਹ ਮੇਰੇ ਕੋਲ ਪ੍ਰੋਡਕਟ ਹੈ, ਇਹ ਵੈਜੀਟੇਬਲ ਹੈ, ਫਿਰ ਤੁਸੀਂ ਮੈਨੂੰ ਵੈਜੀਟੇਬਲ ਕਹਿ ਕੇ ਨੋਨ ਵੈਜੀਟੇਬਲ ਕਿੱਦਾਂ ਦੇ ਦੋਗੇ? ਕਿਉਂ? ਮੇਰੇ ਕੋਲ ਤੁਸੀਂ ਪੈਸੇ ਲਿੱਤੇ ਨੇ ਵੈਜੀਟੇਬਲ ਕਹਿ ਕੇ, ਤੇ ਤੁਸੀਂ ਮੈਨੂੰ ਨੋਨ ਵੈਜੀਟੇਬਲ ਦੇ ਰਹੇ ਹੋ। ਮੈਂ ਠਾਕੁਰ ਜੀ ਨੂੰ ਭੋਗ ਲਗਵਾਉਣ ਲਈ ਮੇਰੇ ਮੇਰੀ ਕਿੱਡੀ ਆ ਮੇਰੀ ਆਸਥਾ ਨਾਲ ਕਿੰਨਾ ਖਿਲਵਾੜ ਕੀਤਾ ਜਾ ਰਿਹਾ। ਮਤਲਬ ਤੁਸੀਂ ਮੈਨੂੰ ਕਹਿ ਕੇ ਦਿੱਤਾ ਹੈ, ਜਾਂ ਤਾਂ ਹੋਗੇ ਤੁਸੀਂ ਮੈਨੂੰ ਕਹਿ ਕੇ ਤੁਸੀਂ ਕਹੋ ਜੀ ਆਹੀ ਹੈ ਜੋ ਹੈ, ਉਹਦੇ ਤੇ ਵੈਜ ਨੋਨ ਵੈਜ ਕੁਛ ਨਾ ਲਿਖੋ ਵੀ ਇਹ ਯਾਰ ਮੈਂ ਅੰਡਿਆਂ ਅਸੀਂ ਕੇਕ ਹੀ ਇੱਦਾਂ ਹੀ ਬਣਦਾ। ਪਰ ਜਦੋਂ ਮੈਂ ਤੁਹਾਨੂੰ ਕਹਿ ਕੇ ਤੁਸੀਂ ਮੈਂ ਤੁਹਾਨੂੰ ਕਿਹਾ ਮੈਨੂੰ ਵੈਜ ਚਾਹੀਦਾ, ਤੁਸੀਂ ਮੈਨੂੰ ਕਿਹਾ ਕਿ ਹਾਂਜੀ ਇਹ ਵੈਜ ਹੀ ਹੈ ਜੀ, ਫਿਰ ਤੁਸੀਂ ਆਂਡੇ ਬਹੁਤ ਆ, ਤੁਸੀਂ ਸਾਡੇ ਨਾਲ ਕੀ ਕਰ ਰਹੇ ਹੋ?
ਫਿਰ ਤੁਸੀਂ ਘਰੇ ਲੈ ਗਏ, ਉਸੇ ਚੀਜ਼ ਦਾ ਭੋਗ ਲਵਾਤਾ, ਫਿਰ ਉਹਦੇ ਨਾਲ ਜੇ ਤੁ- ਤੁਸੀਂ ਹਰ ਵਾਰੀ ਵੀਡੀਓ 'ਚ ਲੋਕ ਤੁਹਾਡੇ ਕਹਿੰਦੇ ਨੇ ਵੀ ਬੇਅਦਬੀ ਹੋ ਗਈ, ਬੇਅਦਬੀ ਹੋ ਗਈ, ਫਿਰ ਉਹ ਬੇਅਦਬੀ ਨਹੀਂ ਹੋਈ ਤੁਹਾਡੀ?
ਫਿਰ ਫਿਰ ਨਹੀਂ, ਗੱਲ ਬੇਅਦਬੀ ਵਾਲੀ ਨਹੀਂ ਹੈ, ਬੇਅਦਬੀ ਵਾਲੀ ਹੋਰ ਗੱਲ ਹੈ। ਲੋਕਾਂ ਨੂੰ ਇਹ ਚਾਹੀਦਾ ਕਿ ਠਾਕੁਰ ਜੀ ਨੂੰ ਮਿਸ਼ਰੀ ਤੇ ਮੱਖਣ ਦਾ ਭੋਗ ਲਗਾਉਣ। ਜਿਹੜੇ ਇਹ ਜੈਚੰਦ ਚੰਦ ਬੰਦੇ ਨੇ, ਜਿਹੜੇ ਸਾਡੀਆਂ ਆਸਥਾਵਾਂ ਨਾਲ ਖਿਲਵਾੜ ਕਰਦੇ ਨੇ, ਇਹਨਾਂ ਦੀਆਂ ਦੁਕਾਨਾਂ ਤੇ ਵੜਨ ਹੀ ਨਾ। ਅਸੀਂ ਕੀ ਕਰਨਾ ਕੇਕ ਦਾ ਭੋਗ ਲਗਾ ਕੇ? ਠਾਕੁਰ ਜੀ ਨੂੰ ਤੁਹਾਡਾ ਐਡਾ ਵੱਡਾ ਕੇਕ ਥੋੜੀ ਚਾਹੀਦਾ। ਠਾਕੁਰ ਜੀ ਨੂੰ ਤਾਂ ਥੋੜਾ ਜਿਹਾ ਮੱਖਣ ਮਿਸ਼ਰੀ ਦਾ ਭੋਗ ਲਗਵਾਓ, ਨਾਲੇ ਠਾਕੁਰ ਜੀ ਖੁਸ਼, ਨਾਲੇ ਤੁਸੀਂ ਖੁਸ਼। ਤੁਹਾਡੇ ਮਨ ਨੂੰ ਪਤਾ, ਤੁਹਾਡੇ ਦਿਲ ਜਾਣਦਾ ਕਿ ਮੈਂ ਜੋ ਭੋਗ ਲਗਵਾ ਰਿਹਾ, ਮੈਂ ਸਾਫ਼ ਸੁਥਰੀ ਚੀਜ਼ ਦਾ ਭੋਗ ਲਗਵਾ ਰਿਹਾ ਵਾਂ, ਇਹਦੇ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਮੇਰੀ ਭਾਵਨਾਵਾਂ ਨੂੰ ਠੇਸ ਪਹੁੰਚਾਊਗੀ।
ਨਾਲੇ ਪਹਿਲਾਂ ਤਾਂ ਇਸ ਤਰ੍ਹਾਂ ਦਾ ਕੋਈ ਰਿਵਾਜ ਨਹੀਂ ਸੀਗਾ ਵੀ ਕੇਕ ਦੇ ਨਾਲ ਕਾਨ੍ਹਾ ਜੀ ਦਾ ਭੋਗ ਤਾਂ ਨਹੀਂ ਲੱਗਦਾ ਹੁੰਦਾ ਸੀਗਾ, ਤੇ ਹੁਣ ਲੋਕਾਂ ਨੇ ਦੇਖੋ, ਤੁਹਾਡੇ ਹੀ ਹਿੰਦੂ ਧਰਮ ਦੇ ਲੋਕ ਨੇ, ਸਾਡੇ ਹੀ ਲੋਕ ਨੇ ਉਹ ਜਿਹੜੇ ਇਹਨਾਂ ਨੇ ਟ੍ਰੈਂਡ ਬਣਾ ਲਿਆ, ਰਿਵਾਜ ਬਣਾ ਲਿਆ ਵੀ ਕੇਕ ਕੱਟਣਾ ਹੈਗਾ ਵੀ ਉਹਨਾਂ ਦਾ ਜਨਮ ਦਿਨ ਹੈ।
ਟ੍ਰੈਂਡ ਹੁਣ ਤੁਸੀਂ ਅੱਜ ਕੱਲ੍ਹ ਦੇਖਦੇ ਹੋਵੋਗੇ, ਚਲੋ ਠਾਕੁਰ ਜੀ ਦਾ ਤਾਂ ਇੱਕ ਗੱਲ ਠੀਕ ਹੈ, ਪਰ ਆਮ ਲੋਕਾਂ ਦੇ ਬਰਥਡੇ ਦੇ ਲੋਕੀ ਵੀਹ ਵੀਹ ਕੇਕ ਲਾ ਕੇ ਤੇ ਸੜਕਾਂ ਤੇ ਨਾ ਕੇਕ ਰੁਲਦਾ ਹੁੰਦਾ। ਕਿਸੇ ਗਰੀਬ ਦੇ ਬੱਚੇ ਨੂੰ ਤਾਂ ਖਾਣ ਲਈ ਰੋਟੀ ਨਹੀਂ ਮਿਲਦੀ, ਇੱਕ ਸੁੱਕੀ ਚਪਾਤੀ, ਤੇ ਉਹ ਕੇਕ ਕਿਸੇ ਦੇ ਸਿਰ ਤੇ ਮੱਲਿਆ ਹੁੰਦਾ। ਮੈਂ ਪ- ਦੋ ਦਿਨ ਪਹਿਲਾਂ ਇੱਕ ਵੀਡੀਓ ਦੇਖ ਰਿਹਾ ਸੀ, ਉਹ ਮਾਰ- ਕੇਕ ਮਾਰ ਮਾਰ ਕੇ ਉੱਪਰ ਸ਼ਰਾਬਾਂ ਡੋਲਦੇ ਪਏ, ਉੱਤੇ ਕੇਕ ਪਾ ਰਹੇ ਨੇ। ਯਾਰ ਇਹ ਕੀ ਹੈ? ਤੁਸੀਂ ਬਰਥਡੇ ਮਨਾਉਣਾ ਹੈ, ਚਾਹੇ ਠਾਕੁਰ ਜੀ ਦਾ ਹੀ ਮਨਾਉਣਾ, ਕਿਸੇ ਗਰੀਬ ਦੇ ਘਰ ਦੋ ਕੇਕ ਦੇ ਕੇ ਆਓ, ਉਹਦੇ ਬੱਚੇ ਦੇਖੋ ਕਿੰਨੇ ਖੁਸ਼ ਹੁੰਦੇ ਨੇ। ਕਿਸੇ ਝੁੱਗੀ ਝੋਂਪੜੀ ਵਾਲੇ ਨੂੰ ਦੇ ਆਓ, ਕਿਸੇ ਨੂੰ ਦੇ ਆਓ, ਮਨ ਨੂੰ ਸ਼ਾਂਤੀ ਚਾਹੁੰਦੇ ਨੇ ਆਪਾਂ। ਆਪਣਾ ਬਰਥਡੇ ਆਪਾਂ ਮਨਾ ਰਹੇ ਹਾਂ, ਉਹ ਤਾਂ ਜੋ ਮਰਜ਼ੀ ਖਾਓ ਪੀਓ, ਪਰ ਜਿਹੜਾ ਕੇਕ ਹੈ ਨਾ ਉਹਨੂੰ ਵੰਜਾਨ ਨਾ ਕਰੋ, ਉਹਨੂੰ ਵੇਸਟ ਨਾ ਕਰੋ।
ਤੇ ਕੀ ਕਹੋਗੇ, ਇਸ ਵਾਰ ਜਨਮ ਅਸ਼ਟਮੀ ਤੇ ਬਹੁਤ ਸਾਰੇ ਜਗ੍ਹਾਵਾਂ ਤੇ ਪ- ਪ੍ਰੋਗਰਾਮ ਹੋਣੇ ਨੇ, ਫੰਕਸ਼ਨ ਹੋਣੇ ਨੇ, ਉੱਥੇ ਕੇਕ ਜਾਣਾ ਹੀ ਜਾਣਾ ਹੈ। ਉਹਨਾਂ ਲੋਕਾਂ ਨੂੰ ਕੀ ਕਹੋਗੇ?
ਮੈਂ ਤਾਂ ਇਹ ਕਹਾਂਗਾ ਜੀ ਵੀ ਕੇਕ ਨੂੰ ਅਵਾਇਡ ਕੀਤਾ ਜਾਵੇ, ਕੇਕ ਲਿਆਣ ਹੀ ਨਾ। ਠਾਕੁਰ ਜੀ ਵਾਸਤੇ ਮੱਖਣ ਦਾ ਭੋਗ ਲਗਵਾਉਣ, ਮੱਖਣ ਬਾਜ਼ਾਰੋਂ ਮਿਲ ਜਾਂਦੇ ਸ਼ੁੱਧ, ਮੱਖਣ ਲਿਜਾਣ, ਮਿਸ਼ਰੀ ਲਿਜਾਣ, ਮਿਕਸ ਕਰਕੇ ਉਹਦਾ ਭੋਗ ਲਗਾਉਣ, ਜਿੰਨੀ ਜਿੰਨੀ ਸ਼ਰਧਾ, ਕਿਸੇ ਦੀ ਕਿਲੋ ਦੀ, ਕਿਸੇ ਦੀ ਦੋ ਕਿਲੋ ਦੀ,
ਨਾਲੇ ਇਹ ਕੰਮ ਸਿਰਫ ਸਿੰਧੀ bakery ਨਹੀਂ ਅ, ਉਹਨੇ ਨਹੀਂ ਕੀਤਾ, ਬਾਕੀ ਸਾਰੇ ਜਿਹੜੇ ਅ, ਕੇਕ ਵੇਚਦੇ ਨੇ, ਕੇਕ ਦੀਆਂ ਬੇਕਰੀਆਂ ਨੇ ਜਿੱਥੇ, ਉਹ ਸਾਰੇ ਇਸ ਤਰ੍ਹਾਂ ਹੀ ਵੇਚਦੇ ਨੇ। ਫਿਰ ਜ਼ਰੂਰੀ ਤਾਂ ਨਹੀਂ ਵੀ ਹਰ ਕੋਈ ਉਸੇ ਕੋਲੋਂ ਹੀ ਲੈ ਕੇ ਆਊਗਾ।
ਸਾਰੇ ਸ਼ਹਿਰ ਦੀਆਂ ਬੇਕਰੀਆਂ ਇੱਦਾਂ ਹੀ ਵੇਚਦੀਆਂ ਹੋਣਗੀਆਂ ਜੀ, ਬਹੁਤ ਘੱਟ ਨੇ ਜਿਹੜੇ ਸਹੀ ਵੇਚਦੇ ਹੋਣਗੇ। ਮੈਂ ਬੜੇ ਸਾਲ ਪਹਿਲਾਂ, ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਇੱਕ ਦੁੱਧ ਦੇ ਸੈਂਪਲ ਭਰਵਾਏ ਸੀ। ਦੁੱਧ ਦੇ ਸੈਂਪਲ ਵੇਰਕਾ ਦਾ, ਅਮੂਲ ਦਾ, ਮਤਲਬ ਵੱਡੇ ਵੱਡੇ ਬ੍ਰਾਂਡ। ਉਹਦੇ ਵਿੱਚ ਪਾਸ ਕੌਣ ਹੋਇਆ? ਇੱਕ ਫੁੱਦੂ ਜਿਹਾ ਛੋਟਾ ਬ੍ਰਾਂਡ ਜਿਹਦੇ 'ਚ ਸਭ ਤੋਂ ਘੱਟ ਬੈਕਟੀਰੀਆ ਸੀ। ਵੇਰਕਾ ਫੇਲ, ਅਮੂਲ ਫੇਲ, ਹੋਰ ਜਿਹੜੇ ਦੁੱਧ ਦੇ ਬ੍ਰਾਂਡ ਸਾਰੇ ਫੇਲ। ਮੇਰੇ ਕੋਲ ਸ਼ਾਇਦ ਘਰ ਕਾਪੀਆਂ ਪਈਆਂ ਹੁਣ ਉਹਦੀਆਂ, ਜਿਹੜੀਆਂ ਹੁੰਦੀਆਂ ਟੈਸਟਡ ਕਾਪੀਆਂ, ਤੇ ਉਹਦੇ 'ਚ ਇੱਕ ਛੋਟੀ ਜਿਹੀ ਕੰਪਨੀ ਜਿਹਦਾ ਬੈਕਟੀਰੀਆ ਸਭ ਤੋਂ ਘੱਟ ਜਿਹੜੀ ਪਾਸ ਹੋਈ।
ਅੱਛਾ।
ਤੇ ਇਦਾਂ ਦੀਆਂ ਕਈ ਬੇਕਰੀਆਂ ਹੋਣਗੀਆਂ ਜਿਹੜੇ ਆਪਣਾ ਜ਼ਮੀਰ ਨਹੀਂ ਮਾਰਦੀਆਂ ਤੇ ਸ਼ੁੱਧ ਸਮਾਨ ਵੇਚਦੀਆਂ ਹੋਣਗੀਆਂ।
ਤੇ ਇਸ ਵਾਰ ਜਨਮ ਅਸ਼ਟਮੀ ਤੇ ਖਾਸ ਤੌਰ ਤੇ ਤੁਸੀਂ ਕੀ ਸੋਚਿਆ? ਤੁਸੀਂ ਕਹਿੰਦੇ ਵੀ ਦਸ ਕਿਲੋ ਦਾ ਕੇਕ ਲਿਆਂਦਾ, ਫਿਰ ਵਧਾ ਕੇ ਪੰਦਰਾਂ, ਫਿਰ ਵੀਹ ਤੇ ਪੱਚੀ, ਇਸ ਵਾਰ ਕੀ ਕਰ ਰਹੇ ਹੋ ਫਿਰ ਤੁਸੀਂ?
ਹਾਂ, ਮੈਂ ਕੇਕ ਲਿਆਂਦਾ ਸੀ। ਇਸ ਵਾਰ ਮੇਰਾ ਵੀ ਮਨ ਹੈ ਕਿ ਮੈਂ ਨਾ ਮੱਖਣ ਲਿਆ ਕੇ ਭੋਗ ਠਾਕੁਰ ਜੀ ਨੂੰ ਮੱਖਣ ਦਾ ਹੀ ਲਗਵਾਵਾਂ, ਨਾ ਕਿ ਆਹ ਵਾਲਾ ਕੇਕ ਕੂਕ ਵਾਲਾ। ਮੇਰੇ ਕੋਲ ਵੀਡੀਓ ਵਿੱਚ ਪਈਆਂ ਹੋਣਗੀਆਂ ਕੇਕ ਵਾਲੀਆਂ, ਪਿਛਲੇ ਸਾਲ ਦੇ ਕੱਟੇ ਵਾਲੀਆਂ। ਮੈਨੂੰ ਪਤਾ ਨਹੀਂ ਸੀ ਕਿ ਇਦਾਂ ਹੁੰਦਾ। ਪਰ ਜਿਹੜਾ ਮੇਰਾ bakery ਵਾਲਾ, ਸ਼ਾਇਦ ਮੈਂ ਉਹਨੂੰ ਯਾਰ ਓਪਨ ਤੌਰ ਤੇ ਉਹਨੂੰ ਧਮਕੀ ਦਿੱਤੀ ਸੀ ਕਿ ਜਦੋਂ ਦਾ ਮੇਰਾ ਕੇਕ ਬੰਦਾ ਵੀ ਸੱਜਣ ਜੀ ਮੈਨੂੰ ਇਦਾਂ ਕੇਕ ਨਹੀਂ ਚਾਹੀਦਾ, ਪਰ ਹੁਣ ਮੈਨੂੰ ਉਹਦੇ ਤੇ ਫਿਰ ਵੀ ਵਿਸ਼ਵਾਸ ਨਹੀਂ। ਤਾਂ ਮੈਨੂੰ ਕਹੀ ਮੈਨੂੰ ਇਦਾਂ ਦਾ ਕੇਕ ਹੋਊਗਾ ਤਾਂ ਤੇਰੀ ਦੁਕਾਨ ਬੰਦ ਸਮਝੀ, ਤੂੰ ਸੋਚੇ ਮੈਂ ਆਪਣੀ ਦੁਕਾਨ ਚਲਾਊਂਗਾ, ਨਹੀਂ ਹੋ, ਕਿਉਂਕਿ ਮੈਂ ਛੇ ਸੱਤ ਸਾਲ ਹੈਲਥ ਮਹਿਕਮੇ ਸਿਵਲ ਹਸਪੀਟਲ ਕੰਟੀਨ ਚਲਾਈ ਹੈ ਤੇ ਮੈਨੂੰ ਹੈਲਥ ਮਹਿਕਮੇ ਦਾ ਤਕਰੀਬਨ ਕਾਫੀ ਨੌਲੇਜ ਹੈ, ਕਾਫੀ ਕੁਝ ਪਤਾ। ਉਹਨੂੰ ਇਹੀ ਗੱਲ, ਉਹਨੂੰ ਪਤਾ ਸੀ ਕਿ ਮੈਂ ਕੰਟੀਨ ਸਮਾਨ ਵੀ ਦੇ ਕੇ ਆਉਂਦਾ ਵਾਂ ਸਿਵਲ ਹਸਪੀਟਲ। ਮੈਂ ਕਿਹਾ ਜਿੱਦਣ ਤੇਰਾ ਗੁੱਟ ਫੜਾਤਾ ਸਾਰਾ ਤੇਰਾ ਇਕੱਠਾ ਕਰਾ ਦੂੰ bakery ਦਾ ਸਾਰਾ ਸਮਾਨ।
ਮਤਲਬ ਤੁਹਾਡੇ ਨਾਲ ਦੇ ਜਿੰਨੇ ਵੀ ਲੋਕ ਨੇ ਉਹ ਫਿਰ ਇਸ ਵਾਰ ਕੇਕ ਅਵੋਇਡ ਕਰ ਰਹੇ?
ਮੈਂ ਤਾਂ ਇਹੀ ਕਹਾਂਗਾ ਵੀ ਕੇਕ ਅਵਾਇਡ ਕਰ। ਮੈਂ ਅਪੀਲ ਕਰਾਂਗਾ, ਹੱਥ ਜੋੜ ਕੇ ਅਪੀਲ ਕਰਾਂਗਾ ਵੀ ਸੱਜਣ ਜੀ ਯਾਰ ਨਾ ਕੇਕ ਅਵਾਇਡ ਕਰੋ, ਠਾਕੁਰ ਜੀ ਨੂੰ ਮਿਸ਼ਰੀ ਮੱਖਣ ਦਾ ਭੋਗ ਲਗਾਓ, ਠਾਕੁਰ ਵੀ ਖੁਸ਼ ਤੇ ਆਪਣੀ ਆਤਮਾ ਵੀ ਖੁਸ਼।
ਮੇਰੇ ਨਾਲ ਚੰਦਰਕਾਂਤ ਚੱਡਾ ਜੀ ਮੌਜੂਦ ਨੇ, Shiv sena ਆਗੂ ਵੀ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਜੀ ਧੰਨਵਾਦ ਜੈ ਜੀ ਤੁਹਾਡਾ, the city headlines team ਦੀ ਤਮਾਮ ਐਂਟਾਇਰ ਟੀਮ ਦਾ ਔਰ ਤਮਾਮ ਦਰਸ਼ਕਾਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ। ਮੈਂ ਚੰਦਰਕਾਂਤ ਚੱਡਾ, ਪ੍ਰਵਕਤਾ ਪੰਜਾਬ Shiv sena ਊਧਵ ਬਾਲਾ ਸਾਹਿਬ ਠਾਕਰੇ। ਬਿਲਕੁਲ ਬੀਤੇ ਕੁਝ ਦਿਨ ਪਹਿਲਾਂ ਤੁਹਾਡੇ ਚੈਨਲਾਂ ਦੇ ਰਾਹੀਂ ਇੱਕ ਜਾਗਰੂਕ ਵਿਅਕਤੀ ਵੱਲੋਂ ਪਾਈ ਹੋਈ ਵੀਡੀਓ, ਜਿਹਦੇ 'ਚ ਸਿੰਧੀ bakery ਨਾਂ ਦੀ ਇੱਕ ਜਿਹੜੀ bakery ਲੁਧਿਆਣੇ 'ਚ ਬੜੀ ਸਾਲਾਂ ਤੋਂ ਦਾਅਵਾ ਕਰਦੇ ਆਏ ਆ ਮਾਲਕ ਉਹਦੇ ਕਿ ਅਸੀਂ ਜੀ ਐਗਲੈਸ ਸ਼ੁੱਧ ਸ਼ਾਕਾਹਾਰੀ ਜਿਹੜਾ ਕੇਕ ਪ੍ਰੋਵਾਈਡ ਕਰਾਉਂਦੇ ਹਾਂ ਜਾਂ ਹੋਰ ਸਮਾਨ ਪ੍ਰੋਵਾਈਡ ਕਰਾਉਂਦੇ ਹਾਂ। ਲੇਕਿਨ ਬੜਾ ਦੁੱਖ ਲੱਗਿਆ, ਬੜੇ ਹੀ ਨਿਰਾਸ਼ਾ ਵਾਲਾ ਐਪੀਸੋਡ ਜਦੋਂ ਵੀਡੀਓ ਸਾਹਮਣੇ ਆਈ, ਜਿਹਦੇ 'ਚ ਦਸ ਤੋਂ ਬਾਰਾਂ ਟਰੇਆਂ ਅੰਡੇ ਦੀਆਂ, ਔਰ ਦੇਖੋ ਇੱਕ ਟਰੇ ਦੇ ਵਿੱਚ ਤਕਰੀਬਨ ਮੇਰੇ ਖਿਆਲ ਚੌਵੀ ਜਾਂ ਤੀਹ ਅੰਡੇ ਹੁੰਦੇ ਆ, ਤਾਂ ਤਿੰਨ ਸੌ ਅੰਡੇ ਕਿਹੜੇ ਐਸੇ ਉਹਨਾਂ ਦੇ ਕੇਕ ਦੇ ਆਰਡਰ ਸੀਗੇ। ਤੇ ਸਾਫ਼ ਜ਼ਾਹਿਰ ਹੁੰਦਾ ਕਿ ਲਾਲਚ ਦੇ ਕਰਕੇ ਆਪ ਦੇ ਕਿਸੇ ਵੀ ਹੱਦ ਤੋਂ ਪਾਰ ਜਾਣ ਦਾ ਇਹ bakery ਦੇ ਮਾਲਕਾਂ ਨੇ ਕੰਮ ਕੀਤਾ। ਤੋਂ ਤੁਹਾਡੀ ਵੀਡੀਓ ਤੋਂ ਬਾਅਦ ਅਸੀਂ ਵੀ ਇਨੀਸ਼ੀਏਟਿਵ ਲਿਆ ਪਾਰਟੀ ਵੱਲੋਂ। ਅਸੀਂ ਮਾਨਯੋਗ ਡੀਸੀ ਸਾਹਿਬ ਨੂੰ, ਸਿਵਲ ਸਰਜਨ ਸਾਹਿਬ ਨੂੰ ਇਸ ਸੰਬੰਧੀ ਇੱਕ ਸ਼ਿਕਾਇਤ ਦਰਜ ਕਰਾਈ ਸੀਗੀ ਔਰ ਫੂਡ ਸੈਂਪਲ ਵਿਭਾਗ ਵੱਲੋਂ ਫੂਡ ਸੈਂਪਲ ਲਏ ਗਏ ਆ, ਜੋ ਕਿ ਖਰੜ ਦੇ ਵਿੱਚ ਲੈਬ ਦੇ ਵਿੱਚ ਟੈਸਟ ਹੋਣ ਲਈ ਗਏ ਆ। ਅੱਗੋਂ ਕੀ ਜਿਹੜਾ ਇਹਦਾ ਬਣਿਆ, ਉਹਨਾਂ ਸੈਂਪਲਾਂ ਤੋਂ ਬਾਅਦ ਕੀ ਜਾਂਚ ਸਾਹਮਣੇ ਆਈ ਹੈ, ਉਹਦੇ ਬਾਰੇ ਵੀ ਅਸੀਂ ਪੁੱਛਾਂਗੇ। ਔਰ ਬਿਲਕੁਲ ਤੁਸੀਂ ਜਿਵੇਂ ਕਿਹਾ ਜਨਮ ਅਸ਼ਟਮੀ, ਉਹ ਵੀ ਅਸੀਂ ਲੋਕਾਂ ਨੂੰ ਅਪੀਲ ਪਹਿਲਾਂ ਕਰਦੇ ਹਾਂ, ਕਿਉਂਕਿ ਲੋਕ ਸਾਡੇ ਗੁੰਮਰਾਹ ਹੋ ਜਾਂਦੇ ਆ।
janmashtami ਆ ਰਹੀ।
ਦੇਖੋ, ਇਹ ਸਾਡਾ ਪਵਿੱਤਰ ਤਿਉਹਾਰ ਹੈ, ਕੋਈ ਵੀ ਧਰਮ ਦਾ ਜਿਹੜਾ ਦਿਹਾੜਾ ਹੁੰਦਾ ਬੜਾ ਪਵਿੱਤਰ ਤਿਉਹਾਰ ਹੁੰਦਾ। ਅਸੀਂ ਉਹਦੇ ਵਿੱਚ ਕਿਤੇ ਨਾ ਕਿਤੇ ਜਾਣੇ ਅਣਜਾਣੇ ਪਾਪ ਦੇ ਭਾਗੀਦਾਰ ਨਾ ਬਣੀਏ। ਭਗਵਾਨ ਨੂੰ ਤੁਸੀਂ ਜ਼ਰੂਰੀ ਨਹੀਂ ਕਿ ਕੇਕ ਕੱਟ ਕੇ ਹੀ ਸੈਲੀਬ੍ਰੇਟ ਕਰੋ, ਲੇਕਿਨ ਜੇ ਕੇਕ ਤੁਹਾਡੀ ਆਸਥਾ ਵਾ, ਤੁਸੀਂ ਤੁਹਾਡਾ ਕਾਨਾ ਜੀ ਰੱਖੇ ਆ। ਹਰ ਦੇਖੋ ਅੱਜ ਕੱਲ੍ਹ ਕਾਨਾ ਜੀ ਨੇ ਸਾਨੂੰ ਰੱਖਿਆ ਤੇ ਠਾਕੁਰ ਜੀ ਹਰ ਇੱਕ ਪਰਿਵਾਰ ਦੇ ਉੱਤੇ ਕਿਰਪਾ ਕਰਦੇ ਆ। ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਠਾਕੁਰ ਜੀ ਵਿਰਾਜਮਾਨ ਨੇ, ਆਪ ਆਸ਼ੀਰਵਾਦ ਦੇ ਰਹੇ ਆ। ਤੇ ਕਈ ਪਰਿਵਾਰਾਂ ਦੇ ਤਮੰਨਾ ਹੁੰਦੀ ਹੈ ਕਿ ਅਸੀਂ ਵੀ ਕੇਕ ਲਿਆਈਏ, ਵੀ ਅਸੀਂ ਪਰਮਾਤਮਾ ਦਾ ਜਿਹੜਾ ਸ਼੍ਰੀ ਕ੍ਰਿਸ਼ਨ ਮਹਾਰਾਜ ਦਾ ਜਨਮ ਦਿਨ ਆ ਰਿਹਾ ਸੀ ਉਤਸਵ ਮਨਾਈਏ, ਖੁਸ਼ਹਾਲੀ ਹੁੰਦੀ ਹੈ। ਜੇ ਤੁਹਾਡਾ ਮਨ ਹੈ ਕਿ ਵਾਕਈ ਤੁਸੀਂ ਆਸਥਾ ਰੱਖਦੇ ਹੋ, ਤੁਹਾਡਾ ਕੋਈ ਕੇਕ ਲਿਆਉਣ ਦਾ ਮਨ ਹੈ, ਹਾਲਾਂਕਿ ਸਨਾਤਨ ਧਰਮ ਦੇ ਵਿੱਚ ਕਿਤੇ ਵੀ ਕੇਕ ਦੀ ਜਿਹੜੀ ਪ੍ਰਥਾ ਨਹੀਂ ਹੈ, ਪਰ ਜੇ ਤੁਹਾਡਾ ਮਨ ਹੈ ਫਿਰ ਵੀ ਤਾਂ ਘੱਟੋ ਘੱਟ ਤੁਸੀਂ ਇਸ ਗੱਲ ਨੂੰ ਤਾਂ ਸ਼ੋਰ ਕਰੋ ਕਿ ਜਿੱਥੋਂ ਤੁਸੀਂ ਕੇਕ ਖਰੀਦਦੇ ਹੋ ਜਾਂ ਬਣਵਾਉਂਦੇ ਹੋ ਉਹਦੇ ਵਿੱਚ ਕਿਸੇ ਤਰੀਕੇ ਦਾ ਮਾਂਸ ਮੱਛੀ ਦਾ, ਆਂਡੇ ਦਾ ਪ੍ਰਯੋਗ ਨਹੀਂ ਹੁੰਦਾ, ਤਾਂ ਉਸ ਤਰ੍ਹਾਂ ਦੀ ਦੁਕਾਨ ਤੋਂ ਜਾਂ ਉਸ ਤਰੀਕੇ ਦੀ ਕੋਈ ਫੈਸਿਲਿਟੀ ਜਿਹੜੀ ਲੱਭੋ। ਔਰ ਜੇ ਕੋਸ਼ਿਸ਼ ਕਰੋ ਜੇ ਕੇਕ ਦੀ ਬਜਾਏ ਆਪਾਂ ਕੁਝ ਹੋਰ ਢੰਗ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਨਾਲ ਮਿਲਾ ਲਈਏ, ਹੋਰ ਕਿਸੇ ਲੋਕ ਸੇਵਾ ਦੇ ਕਾਰਜ ਕਰਕੇ ਮਨਾ ਲਈਏ, ਤਾਂ ਵੀ ਪਰਮਾਤਮਾ ਸਾਨੂੰ ਖੁਸ਼।
ਜਿਹੜਾ ਸਾਹਿਬ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਦੇ ਜਿਹੜੇ ਸਾਡੇ ਪੂਰਵਜ ਸੀਗੇ ਉਹ ਮੱਖਣ, ਮਿਸ਼ਰੀ, ਮੇਵੇ ਦਾ ਜਿਹੜਾ ਭੋਗ ਲਗਾਉਂਦੇ ਹੁੰਦੇ ਸੀਗੇ, ਵੀ ਕੇਕ ਦਾ ਟ੍ਰੈਂਡ ਜਿਹੜਾ ਚਾਲੂ ਹੋ ਗਿਆ।
ਮੈਂ ਬਿਲਕੁਲ ਕਹਿ ਰਿਹਾ ਜਿਹੜਾ ਜਿਹੜਾ ਸਹੀ ਉਹ ਇਹੀ ਹੈ, ਮੱਖਣ ਮਿਸ਼ਰੀ ਦਾ ਭੋਗ ਲੱਗਦਾ। ਔਰ ਤੁਸੀਂ ਉਸ ਤੋਂ ਬਾਅਦ ਇਹ ਲੋਕਾਂ ਦੇ ਵਿੱਚ ਵਿਤਰਿਤ ਕਰੋ, ਲੋੜਵੰਦ ਲੋਕਾਂ ਦੇ ਵਿੱਚ ਕੋਈ ਐਸਾ ਉਪਰਾਲਾ ਕਰ ਦਿਓ, ਸਮਾਜ ਨੂੰ ਸਮਰਪਿਤ ਹੋ ਕੇ ਮਨਾ ਦਿਓ। ਯਾਰ ਮੈਂ ਕਹਿੰਦਾ ਵੀ ਤੁਹਾਨੂੰ ਕੀ ਐਸੀ ਵੀ ਧਾਰਨਾ ਵਾ ਕਿ ਕੇਕ ਨਾਲ ਹੀ ਜਿਹੜਾ ਤੁਸੀਂ ਹਜ਼ਾਰ ਦੋ ਹਜ਼ਾਰ ਇਹਨਾਂ ਬੇਕਰੀਆਂ ਤੋਂ ਔਰ ਪਾਪ ਦੇ ਭਾਗੀਦਾਰ ਬਣਨਾ, ਸਿੰਧੀ bakery ਵਰਗਿਆਂ ਤੋਂ ਖਾਸ ਕਰਕੇ ਜਿਹੜੇ ਅੰਡੇ ਦਾ ਪ੍ਰਯੋਗ ਕਰਕੇ ਬਾਅਦ 'ਚ ਕਹਿੰਦੇ ਸੀ ਸੌ ਪਰਸੈਂਟ ਐਗਲੈਸ ਵੇਚਦੇ ਆ, ਇਹਨਾਂ ਲੋਕਾਂ ਤੋਂ ਕੇਕ ਖਰੀਦਣ ਦੀ ਬਜਾਏ ਤੁਸੀਂ ਮੱਖਣ ਮਿਸ਼ਰੀ ਦਾ ਭੋਗ ਲਗਾਓ, ਲੋਕਾਂ 'ਚ ਵੰਡੋ। ਮੰਦਰ ਜਾ ਕੇ ਜੇ ਤੁਸੀਂ ਉੱਥੇ ਦੇਖੋ ਵੀ ਲੋੜਵੰਦ ਬੱਚੇ ਹੁੰਦੇ ਆ, ਛੋਟੀਆਂ ਛੋਟੀਆਂ ਸਾਡੀਆਂ ਧੀਆਂ ਹੁੰਦੀਆਂ ਜਿਹੜੀਆਂ ਵਿਚਾਰੀਆਂ ਬਹੁਤ ਲੋੜਵੰਦ ਹੁੰਦੀਆਂ, ਜ਼ਰੂਰਤਮੰਦ ਪਰਿਵਾਰ ਹੁੰਦੇ ਆ, ਉਹਨਾਂ ਨੂੰ ਆਪਾਂ ਕੁਝ ਵੰਡੀਏ, ਕੁਝ ਖੁਸ਼ੀ ਦੇ ਪਲ ਜਿਹੜੇ ਉਹਨਾਂ ਨਾਲ ਸਾਂਝੇ ਕਰ ਲਾਂਗੇ ਤਾਂ ਮੈਂ ਸਮਝਦਾ ਉਹ ਵੀ ਰੱਬ ਦੇ ਲੇਖੇ ਲੱਗ ਜਾਣੇ ਆ। ਸਾਨੂੰ ਹਰ ਇੱਕ ਤਿਉਹਾਰ ਦਾ ਮਨਾਉਣਾ ਚਾਹੀਦਾ।
ਪਰ ਚੱਢਾ ਸਾਹਿਬ, ਸਿੰਧੀ bakery ਨੂੰ ਛੱਡ ਕੇ ਹੋਰ ਵੀ ਬਹੁਤ ਸਾਰੀਆਂ ਬੇਕਰੀਆਂ ਨੇ, ਉਹ ਵੀ ਉੱਥੋਂ ਵੀ ਕੇਕ ਲੈ ਕੇ ਆਉਂਦੇ ਨੇ ਲੋਕ। ਪਰ ਉਹ bakery ਵਾਲੇ ਤਾਂ ਇਹ ਵੀ ਕਹਿਣਗੇ ਨਾ ਵੀ ਲੋਕ ਤਾਂ ਆਪ ਲੈ ਕੇ ਜਾਂਦੇ ਨੇ, ਭਾਵੇਂ ਉਹ ਹਿੰਦੂ ਸੰਗਠਨ ਦੇ ਨਾਲ ਹੈ, ਭਾਵੇਂ ਸਿੱਖ ਕਮਿਊਨਿਟੀ, ਕੋਈ ਵੀ ਕਮਿਊਨਿਟੀ ਹੈ, ਕੇਕ ਤਾਂ ਆਪ ਲੈ ਕੇ ਜਾਂਦੇ।
ਮੈਂ ਤਾਂ ਹੀ
ਵੀ ਲੱਗਦਾ ਨਹੀਂ ਵੀ ਆਪਣੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ?
ਮੈਂ ਤਾਂ ਹੀ ਤੁਹਾਡੇ ਚੈਨਲ ਤੇ bakery ਵਾਲਿਆਂ ਨੂੰ ਕਸੂਰਵਾਰ ਘੱਟ ਕਹਿ ਰਿਹਾ, ਆਪਦੇ ਲੋਕਾਂ ਨੂੰ, ਆਪਦੇ ਪਰਿਵਾਰਾਂ ਨੂੰ, ਆਪਦੇ ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਬੇਨਤੀ ਕਰ ਰਿਹਾ ਵੀ ਘੱਟੋ ਘੱਟ ਅਸੀਂ ਲੋਕ ਆਪਦੇ ਜੇ ਕ੍ਰਿਸ਼ਨ ਮਹਾਰਾਜ ਦਾ ਜਾਂ ਹੋਰ ਵੀ ਕਿਸੇ ਗੁਰੂ ਮਹਾਰਾਜ ਦਾ ਜੇ ਜਨਮ ਉਤਸਵ ਮਨਾਉਂਦੇ ਆ ਤਾਂ ਘੱਟੋ ਘੱਟ ਪਾਪ ਦੇ ਭਾਗੀਦਾਰ ਨਾ ਬਣੀਏ, ਨਵੀਂ ਪ੍ਰਥਾ ਨਾ ਲਿਆਈਏ। ਸਨਾਤਨ ਦੇ ਵਿੱਚ ਜਾਂ ਸਾਡੇ ਕੋਈ ਧਰਮ ਸਥਾਨਾਂ ਦੇ ਉੱਤੇ ਕੇਕ ਕੱਟਣ ਦੀ ਤਾਂ ਪ੍ਰਥਾ ਹੈ ਹੀ ਨਹੀਂ। ਇਹ ਤੁਸੀਂ ਨਵੀਂ ਪ੍ਰਥਾ ਨੂੰ ਅੱਗੇ ਲਿਜਾ ਰਹੇ ਹੋ। ਜੇ ਤੁਸੀਂ ਮਨਾਉਣਾ ਹੀ ਹੈ ਤੇ ਮੈਂ ਤਾਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਲੋੜਵੰਦਾਂ ਦੀ ਸੇਵਾ ਕਰੀਏ, ਪਰਮਾਤਮਾ ਦੇ ਦੱਸੇ ਹੋਏ ਮਾਰਗ ਜਿਹੜੇ ਨੇ ਉਹ ਲੋਕ ਹਿੱਤ 'ਚ, ਜਨ ਹਿੱਤ 'ਚ ਲੈ ਕੇ ਜਾਈਏ, ਲੋਕਾਂ ਨੂੰ ਸੇਵਾ ਕਰੀਏ ਵੱਧ ਤੋਂ ਵੱਧ, ਉਹ ਤੁਹਾਡੇ ਸਿੱਧਾ ਲੇਖੇ ਲੱਗਦੇ।
ਹੂੰ ਇਸ ਵਾਰ ਜਨਮਸ਼ਟਮੀ ਤੇ ਹਿੰਦੂ ਸੰਗਠਨ ਕਈ ਲੋਕ ਕਹਿ ਰਹੇ ਨੇ ਵੀ ਅਸੀਂ ਕੇਕ ਦਾ ਬਾਈਕਾਟ ਕੀਤਾ ਸੀ, ਕੇਕ ਨਹੀਂ, ਇਸ ਵਾਰ ਅਸੀਂ ਪੁਰਾਣੀ ਪ੍ਰਥਾ ਸ਼ੁਰੂ ਕਰਾਂਗੇ। ਉਹ ਕਿਵੇਂ ਹੁਣ ਸ਼ੁਰੂ?
ਬਿਲਕੁਲ ਜੀ, ਜਿਹੜਾ ਸਵਾਗਤ ਹੈ ਜਿਹੜੇ ਲੋਕ ਮੱਖਣ ਮਿਸ਼ਰੀ ਦਾ ਭੋਗ ਲਗਾ ਰਹੇ ਆ ਠਾਕੁਰ ਜੀ ਨੂੰ ਉਹਨਾਂ ਦੇ ਜਨਮ ਅਸ਼ਟਮੀ ਤੇ ਬਿਲਕੁਲ ਵਿਧੀ ਦੇ ਮੁਤਾਬਕ ਇਹ ਦਿਨ ਮਨਾ ਰਹੇ ਆ, ਉਹ ਬਿਲਕੁਲ ਸ਼ਲਾਘਾਯੋਗ ਹੈ। ਕਿਉਂਕਿ ਕੇਕ ਦੇਖੋ, ਜਦ ਦੀ ਇਹ ਵੀਡੀਓ ਕੁਝ ਵਾਇਰਲ ਹੋਈ ਹੈ ਤਾਂ ਕਿਸੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਔਰ ਖਾਸ ਕਰਕੇ ਜੇ ਆਪਣਾ ਸਨਾਤਨ ਧਰਮ ਨੂੰ ਅਸੀਂ ਅੱਗੇ ਲੈ ਕੇ ਜਾਣਾ, ਪ੍ਰਚਾਰ ਪ੍ਰਸਾਰ ਕਰਨਾ, ਤਾਂ ਹੋਰ ਬਹੁਤ ਸਾਰੇ ਤਰੀਕੇ ਆ। ਤੁਸੀਂ ਜੇ ਕੋਈ ਚੰਗਾ ਉਪਰਾਲਾ ਕਰਦੇ ਹੋ, ਸ਼੍ਰੀ ਕ੍ਰਿਸ਼ਨ ਮਹਾਰਾਜ ਦੇ ਦੱਸੇ ਹੋਏ ਜਿਹੜੇ ਮਾਰਗ ਨੇ ਉਹਨਾਂ ਦੇ ਚੱਲਣ ਦੀ ਕੋਸ਼ਿਸ਼ ਕਰਦੇ ਹੋ, ਉਹਨਾਂ ਦੇ ਮਾਰਗ ਅੱਗੇ ਅੱਗੇ ਲੋਕਾਂ ਨੂੰ ਦੱਸਦੇ ਹੋ, ਤਾਂ ਉਹ ਵੀ ਮੈਂ ਸਮਝਦਾ ਉਹਨਾਂ ਨੂੰ ਸਮਰਪਿਤ ਆ। ਇਹ ਤਿਉਹਾਰ ਉਹਨਾਂ ਨੂੰ ਸਮਰਪਿਤ ਹੋ ਕੇ ਮਨਾਇਆ ਜਾ ਸਕਦਾ। ਤੇ ਇਹ ਕੇਵਲ ਇਹ ਨਹੀਂ ਵੀ ਅਸੀਂ ਕੁਛ ਕੇਕ ਕੱਟ ਕੇ ਹੀ ਮਨਾਉਣਾ। ਸੋ ਮੇਰੀ ਬੇਨਤੀ ਹੈ, ਤੁਸੀਂ ਮੰਦਰਾਂ 'ਚ ਜਾਓ, ਬੱਚਿਆਂ ਨੂੰ ਲੈ ਕੇ ਜਾਓ, ਸ਼੍ਰੀ ਕ੍ਰਿਸ਼ਨ ਮਹਾਰਾਜ ਦੇ ਇਤਿਹਾਸ ਤੋਂ ਜਾਣੂ ਕਰਾਓ, ਮਹਾਰਾਜ ਮਿਸ਼ਰੀ ਮੇਵੇ ਦਾ ਭੋਗ ਲਗਵਾ ਕੇ ਤੁਸੀਂ ਆਪਦਾ ਇਹ ਤਿਉਹਾਰ ਮਨਾਓ।
ਮਿਸ਼ਰੀ ਮੇਵੇ
ਬਿਲਕੁਲ ਸੰਗਤ ਦੇ ਵਿੱਚ ਜਿਹੜਾ ਪ੍ਰਸ਼ਾਦ ਵੰਡੋ, ਫਲ ਫਰੂਟ ਵੰਡ ਸਕਦੇ ਹੋ, ਬਥੇਰਾ ਕੁਛ ਹੈ। ਤੁਸੀਂ ਜ਼ਰੂਰੀ ਆਪਾਂ ਕੇਕ ਹੀ ਵੰਡਣਾ?
ਮਤਲਬ ਕ੍ਰਿਸ਼ਨ ਮਹਾਰਾਜ ਨੂੰ ਤਾਂ ਕੇਕ ਤਾਂ ਪਸੰਦ ਹੈ, ਅਸੀਂ ਸਾਰਾ ਕੁਝ ਦੇਖਿਆ, ਸੀਰੀਅਲਸ ਵਿੱਚ ਆਉਂਦਾ, ਕਦੇ ਵੀ ਕੇਕ ਦਾ ਤਾਂ ਭੋਗ ਲੱਗਿਆ ਹੀ ਨਹੀਂ ਜੀ,
ਪਹਿਲੀ ਗੱਲ ਤਾਂ ਕੇਕ ਉਸ ਜ਼ਮਾਨੇ 'ਚ ਤਾਂ ਕੇਕ ਹੁੰਦੇ ਹੀ ਨਹੀਂ ਸੀਗੇ।
ਹੁੰਦੇ ਨਹੀਂ ਸੀ।
ਜਦੋਂ ਸਤਯੁਗ, ਤ੍ਰੇਤਾ ਯੁੱਗ, ਜਦੋਂ ਇਹ ਸਾਰੇ ਯੁੱਗ ਹੋਏ ਨੇ, ਜਦੋਂ ਇਹ ਸਾਰੇ ਅਵਤਾਰ ਧਰਤੀ 'ਤੇ ਜਦੋਂ ਇਹਨਾਂ ਨੇ ਜਨਮ ਲਿਆ, ਤਾਂ ਕੇਕ ਤਾਂ ਦੇਖੋ ਇਹ ਬਾਹਰਲੀ ਕਲਚਰ ਤੋਂ, ਵੈਸਟਰਨ ਕਲਚਰ ਨੇ ਇੱਕੋਦਮ ਸਾਡੇ ਸੰਸਕ੍ਰਿਤੀ ਦੇ ਉੱਤੇ ਹਾਵੀ ਹੋਣ ਦਾ ਪ੍ਰਯਾਸ ਕੀਤਾ, ਤਾਂ ਅਸੀਂ ਇਹਨੂੰ ਗੁਰੇਜ਼ ਕਰੀਏ। ਕੱਲ੍ਹ ਨੂੰ ਦੇਖੋ ਅੱਜ ਜਿੱਦਾਂ ਸ਼੍ਰੀ ਕ੍ਰਿਸ਼ਨ ਮਹਾਰਾਜ ਦੀ ਜਨਮ ਅਸ਼ਟਮੀ ਦੇ ਕਾਨ੍ਹਾ ਜੀ ਦਾ ਜਾਂ ਮਟਕੀ ਦੇ ਆਪਾਂ ਬਣਾ ਲੱਗ ਜਾਂਦੇ ਹਾਂ ਕੇਕ, ਕੱਲ੍ਹ ਨੂੰ ਹੋਰ ਵੀ ਕਿਸੇ ਧਰਮ ਆਗੂ ਦੇ, ਗੁਰੂ ਦੇ ਕਿਤੇ ਆਪਾਂ ਬਣਾ ਲੱਗ ਜਾਈਏ, ਤਾਂ ਦੇਖੋ ਆਉਣ ਵਾਲੇ ਟਾਈਮ 'ਚ ਕਿੱਡਾ ਵੱਡਾ ਇਹ ਸੰਕਟ ਹੋ ਸਕਦਾ, ਕਿੱਡੀ ਵੱਡੀ ਇਹ ਪੰਜਾਬ ਦੇ ਜਾਂ ਦੇਸ਼ ਦੇ ਮਾਹੌਲ ਨੂੰ ਖਰਾਬ ਕਰ ਸਕਦੀ ਇਹ ਚੀਜ਼ਾਂ। ਸੋ ਇਹ ਚੀਜ਼ਾਂ ਵੱਲ ਡੂੰਘਿਆਈ ਦੇ ਨਾਲ ਸਾਡੇ ਲੋਕਾਂ ਨੂੰ ਵਿਚਾਰਨਾ ਚਾਹੀਦਾ। ਔਰ ਜਿਹੜੇ ਬਣਾਉਣ ਵਾਲੇ ਆ ਉਹ ਵੀ ਤਿਉਹਾਰਾਂ ਤੇ ਜਾਂ ਇੱਦਾਂ ਦੇ ਹੁਣ ਜਿੱਦਾਂ ਆਉਣ ਵਾਲੇ ਦਿਨਾਂ 'ਚ ਸ਼੍ਰੀ ਗਣਪਤੀ ਮਹਾਰਾਜ ਦਾ ਉਤਸਵ ਆ ਰਿਹਾ, ਬਹੁਤ ਸਾਰੀਆਂ ਬੇਕਰੀਆਂ ਉਦੋਂ ਵੀ। ਸੋ ਅਸੀਂ ਇਸ ਚੀਜ਼ ਨੂੰ ਯਕੀਨੀ ਕਰਨ ਲਈ ਆਪਦੇ ਸੰਤ ਸਮਾਜ ਕੋਲ,
ਨਾਲੇ ਪ੍ਰਮਾਤਮਾ ਦੀਆਂ ਫੋਟੋਆਂ ਲਗਾ ਕੇ, ਉਹਨਾਂ ਦੀਆਂ ਫੋਟੋਆਂ ਡਿਜ਼ਾਈਨ ਕਰਕੇ ਉਸ ਕੇਕ ਦਾ ਰੇਟ ਵੀ ਜਿਹੜਾ ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ ਕਰ ਦਿੱਤਾ ਜਾਂਦਾ।
ਸੋ ਦੇਖੋ ਉਹਨਾਂ ਵਾਸਤੇ ਤਾਂ ਕਮਾਈ ਦਾ ਜ਼ਰੀਆ, ਇਹ ਪਹਿਲਾਂ ਸਾਡੇ ਲੋਕਾਂ ਨੂੰ ਸਮਝਣਾ ਪਏਗਾ ਕਿ ਉਹ ਜਿਹੜੇ ਦੁਕਾਨਦਾਰ ਨੇ ਉਹਨਾਂ ਵਾਸਤੇ ਤਾਂ ਕਮਾਈ ਦਾ ਜ਼ਰੀਆ। ਦੂਸਰਾ, ਸਾਡੇ ਧਰਮ ਦੇ ਵਿੱਚ ਸ਼ਾਸਤਰ ਸੰਮਤ ਤੋਂ ਇਲਾਵਾ ਕਿਸੇ ਤੋਂ ਸ਼ਾਸਤਰ ਤੋਂ ਉੱਤੇ ਕੁਝ ਨਹੀਂ ਹੈ। ਸੋ ਅਸੀਂ ਸ਼ਾਸਤਰ ਸੰਮਤ ਗੱਲ ਜਿਹੜੀ ਹੈ ਉਹ ਸਾਡੇ ਸੰਤ ਸਮਾਜ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਚੁੱਕਣ ਜਾ ਰਹੇ ਹਾਂ, ਔਰ ਸੰਤ ਸਮਾਜ ਤੋਂ ਸਨਾਤਨ ਧਰਮ ਪ੍ਰੇਮੀਆਂ ਨੂੰ ਇੱਕ ਦਿਸ਼ਾ ਨਿਰਦੇਸ਼ ਜਾਰੀ ਕਰਵਾਵਾਂਗੇ ਤਾਂ ਕਿ ਇੱਕ ਵਧੀਆ ਅਤੇ ਸਟਰੋਂਗ ਮੈਸੇਜ ਜਿਹੜਾ ਉਹ ਸਨਾਤਨ ਧਰਮ ਪ੍ਰੇਮੀਆਂ ਨੂੰ ਮਿਲੇ, ਤਾਂ ਕਿ ਉਸ ਦੇ ਉੱਤੇ ਪਹਿਰਾ ਦੇਣ ਦੇ ਲਈ ਹਿੰਦੂ ਸੰਗਠਨ ਕੰਮ ਕਰ ਸਕਣ।
ਹੁਣ ਜਨਮਸ਼ਟਮੀ ਨੂੰ ਲੈ ਕੇ ਤੇ ਕੇਕ ਨੂੰ ਲੈ ਕੇ ਤੇ ਕਾਨਹਾ ਜੀ ਨੂੰ ਕੀ ਭੋਗ ਲਵਾਉਣਾ, ਉਸ ਨੂੰ ਲੈ ਕੇ ਕੀ ਸੰਦੇਸ਼ ਦੋਗੇ?
ਮੇਰਾ ਸਾਰੇ ਸਨਾਤਨ ਧਰਮ ਪ੍ਰੇਮੀਆਂ ਨੂੰ ਜਿੱਥੇ ਪਹਿਲਾਂ ਤਾਂ ਸ਼੍ਰੀ ਕ੍ਰਿਸ਼ਨ janmashtami ਦੀ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਸ਼ੁਭ ਕਾਮਨਾਵਾਂ, ਉੱਥੇ ਬੇਨਤੀ ਹੈ ਕਿ ਆਪਾਂ ਕੇਕ ਨੂੰ ਛੱਡ ਕੇ ਸੁੱਕੇ ਮੇਵੇ, ਮੱਖਣ ਮਿਸ਼ਰੀ, ਫਲ ਫਰੂਟ ਦਾ ਜਿਹੜਾ ਭੋਗ ਲਵਾਈਏ ਔਰ ਕ੍ਰਿਸ਼ਨ ਮਹਾਰਾਜ ਦਾ ਜਨਮ ਉਤਸਵ ਤੁਸੀਂ ਬਿਲਕੁਲ ਹਰਸ਼ ਉল্ਲਾਸ ਦੇ ਨਾਲ ਮਨਾਓ। ਜਿੱਦਾਂ ਕ੍ਰਿਸ਼ਨ ਮਹਾਰਾਜ ਦਾ ਇਹ ਪਾਵਨ ਪਰਬ ਆ ਰਿਹਾ, ਹੋਰ ਵੀ ਕਿਸੇ ਗੁਰੂ ਮਹਾਰਾਜ ਦਾ ਜਦੋਂ ਆਉਂਦਾ ਪਰਬ ਤੇ ਆਪਾਂ ਰਲ ਕੇ ਮਨਾਈਏ, ਪਾਪ ਦੇ ਭਾਗੀਦਾਰ ਨਾ ਬਣੀਏ।
ਠੀਕ ਹੈ। ਸੋ ਗੱਲਬਾਤ ਕੀਤੀ, ਕਾਫੀ ਹਿੰਦੂ ਨੇਤਾਵਾਂ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹੀ ਗੱਲ ਕਿ ਕਈ ਲੋਕ ਇਸ ਤਰ੍ਹਾਂ ਦੇ ਵੀ ਨੇ, ਅਸੀਂ ਨਾਨ ਵੈਜ ਨੂੰ ਹੱਥ ਨਹੀਂ ਲਗਾਉਂਦੇ ਹੋ, ਨਾਨ ਵੈਜ ਨਹੀਂ ਛੂੰਹਦੇ, ਤੇ ਕਈ ਕੇਕਾਂ ਦੇ ਵਿੱਚ ਅੰਡੇ ਦਾ ਪ੍ਰਯੋਗ ਹੁੰਦਾ ਤੇ ਉਹੀ ਅਸੀਂ ਚੱਕ ਕੇ ਜਾਂਦੇ ਆ, ਕਾਨ੍ਹਾ ਜੀ ਦੇ ਮੂੰਹ ਨੂੰ ਲਾ ਦਿੰਦੇ ਆ, ਫਿਰ ਉੱਥੇ ਆਪਣਾ ਧਰਮ ਭ੍ਰਸ਼ਟ ਨਹੀਂ ਹੁੰਦਾ। ਇਹ ਆਪ ਦੇ ਲੋਕਾਂ ਨੂੰ ਆਪ ਦੀ ਸਮਝ ਚਾਹੀਦੀ ਹੈ ਵੀ ਕਿਵੇਂ ਕੀ ਕਰਨਾ ਹੈਗਾ, ਕਿਉਂਕਿ ਪੁਰਾਣੇ ਜ਼ਮਾਨੇ ਦੀ ਗੱਲ ਕਰੀਏ ਤਾਂ ਉਦੋਂ ਮੱਖਣ ਮਿਸ਼ਰੀ ਮੇਵੇ ਦਾ ਭੋਗ ਲੱਗਦਾ ਸੀ, ਪਰ ਕਿਤੇ ਨਾ ਕਿਤੇ ਇਹ ਜਿਹੜਾ ਟ੍ਰੈਂਡ ਹੈ, ਕਲਚਰ ਜਿਹੜਾ ਹੈ, ਉਹ ਬਦਲਦਾ ਜਾ ਰਿਹਾ ਤੇ ਲੱਗਦਾ ਕਿ ਆਉਣ ਵਾਲਾ ਜਿਹੜਾ ਸਮਾਂ ਉਸ ਦੇ ਵਿੱਚ ਬੱਚੇ ਮਿਸ਼ਰੀ ਮੇਵਾ ਤਾਂ ਭੁੱਲ ਹੀ ਜਾਣਗੇ, ਸਿਰਫ ਕੇਕ ਤੇ ਹੀ ਰਹਿ ਜਾਣਗੇ। ਤਾਂ ਇਹ ਸਾਨੂੰ ਸਮਝਣ ਦੀ ਲੋੜ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.